ਕਹਿਣ ਤੋਂ ਭਾਵ ਵੀ ਇਹਨਾਂ ਨੂੰ ਖਤਰਾ ਕਿਸੇ ਨਾ ਕਿਸੇ ਤੋਂ ਰਹਿੰਦਾ ਹੀ ਆ ਹੁਣ।
ਹੂੰ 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 ਉਹਨਾਂ ਦਾ ਉਹ ਤਿਉਹਾਰ ਆ, ਠੀਕ ਆ ਵੀ ਹਾਂ, ਉਹਨਾਂ ਨੂੰ ਇਹ ਕਹਿ ਲਓ ਕਿ ਵੀਰ ਤੁਸੀਂ ਇੱਦਾਂ ਕਰੋ ਕਿ ਇਸ ਦਿਨ ਸਾਡੇ ਵੀ ਹੋਰ ਚੀਜ਼ਾਂ ਆ, ਜਾਂ ਤੁਸੀਂ ਆਪਦੀ ਐਗਰੀਮੈਂਟ ਲੈ ਲਓ ਕੋਈ ਕਿਸੇ ਤਰੀਕੇ ਦੇ, ਕਿਸੇ ਹਾਲ 'ਚ ਕਰ ਲਓ, ਕੋਈ ਕਿਤੇ ਕਰ ਲਓ।
ਹੂੰ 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 ਵੀ ਤਮਾਕੀ ਨੇ ਨਿਊਜ਼ੀਲੈਂਡ ਦਾ, ਹਾਂ, ਵੀ ਜਿਸ ਤਰ੍ਹਾਂ ਉਹ ਕਹਿੰਦੇ ਆ ਵੀ ਜਿਸ ਤਰ੍ਹਾਂ ਉਹਦੇ ਅੱਗੋਂ ਰਿਐਕਸ਼ਨ ਵਜੋਂ ਜਿਸ ਤਰ੍ਹਾਂ ਤਮਾਕੀ ਦਾ ਉਹ ਗੁਰਪੁਰਬ ਦੇ ਅਗੇਂਸਟ ਜਿੱਦਾਂ ਹੋਇਆ, ਉਹ ਹੈ ਤੇ ਉਹ ਵੀ ਸਾਲਾ ਆਪਣੇ ਆਪ ਨੂੰ ਰਿਲੀਜੀਅਸ ਲੀਡਰ ਦੱਸਦਾ ਨਾ।
ਧਮਾਕੀ ਕਰਾਉਂਦੇ ਆ ਭਾਜੀ, ਤੁਹਾਡੇ ਨਿਊਜ਼ੀਲੈਂਡ ਹੋਇਆ, ਧਮਾਕੀ ਕਰਾਉਂਦੇ ਆ। ਹਾਂ
ਗੱਲ ਕੀ ਨਾ ਕਰਦਾ, ਭੈਣ ਦਾ ਰਾਸ਼ਟਰਪਤੀ ਆ ਮੈਂ।
ਭਾਜੀ, ਤੁਸੀਂ ਸੁਣਾਓ, ਵਧੀਆ?
ਵਧੀਆ ਜੀ, ਸ਼ੁਕਰ ਜੀ, ਸ਼ੁਕਰ ਜੀ, ਠੀਕ ਠਾਕ। ਕਿੱਦਾਂ ਸਿਹਤਾਂ ਬਾਤਾਂ?
ਬਸ ਵਧੀਆ ਵਧੀਆ। ਅੱਜ ਆਪਣੀ ਕੰਸਿਸਟੈਂਸੀ ਦੇਖੋ, ਦੂਜਾ ਕਰਨ ਲੱਗੇ ਅੱਜ ਜੀ।
ਆਹੋ, ਹੋਰ ਕਿਵੇਂ ਚੱਲਦਾ?
ਹੈਂ, ਇਹ ਵੀ ਸਾਡੇ
ਆਂਦੇ ਇੰਡੀਆ ਕ੍ਰਿਸਮਸ ਵਾਲਿਆਂ ਨੂੰ ਬੜੀ ਡਾਂਗ ਫੇਰੀ ਆ।
ਆਹ ਘਰੇ ਲਿਜਾ ਲਿਜਾ ਫੇਰੀ ਆ ਬਾਹਰ। ਉਹ ਯਾਰ ਦਿੱਲੀ ਉਧਰ ਵੱਲ ਤੇ ਚੰਗਾ ਲੱਗ ਪਏ ਕੰਮ ਕਰਨਾ ਨਾ ਭਾਜੀ।
ਉਹ ਤੇ ਯਾਰ ਬਹੁਤਾ ਹੀ ਨਾ ਜਿਸ ਤਰ੍ਹਾਂ ਲਾ ਲਓ ਵੀ ਧੱਕੇਸ਼ਾਹੀ ਤੇ ਹੀ ਆ ਗਿਆ ਕੰਮ। ਇਹ ਆ ਕਿ ਹੁਣ ਜਿੱਦਾਂ ਪਹਿਲਾਂ BJP ਜਾਂ ਜਿਹੜੇ ਦੂਜੇ ਆ, ਇਹ ਕਹੀ ਜਾਂਦੇ ਸੀ ਵੀ ਮੁਸਲਮਾਨਾਂ ਤੋਂ ਖਤਰਾ ਵਾ, ਹੁਣ ਕ੍ਰਿਸਚਨਾਂ ਦੁਆਲੇ ਹੋ ਗਏ ਆ, ਪਰ ਕਦੀ ਖਾਲਿਸਤਾਨੀਆਂ ਤੋਂ ਖਤਰਾ ਵਾ।
ਭਾਜੀ ਹੂੰ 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 ਹੂੰ
ਕਹਿਣ ਤੋਂ ਭਾਵ ਵੀ ਇਹਨਾਂ ਨੂੰ ਖਤਰਾ ਕਿਸੇ ਨਾ ਕਿਸੇ ਤੋਂ ਰਹਿੰਦਾ ਹੀ ਆ। ਹੁਣ ਇਹ ਆ ਕਿ ਚਲੋ ਉਹਨਾਂ।
ਭਾਜੀ ਪਤਾ ਕੀ ਗੱਲ ਆ, ਮੈਂ ਇੱਕ ਗੱਲ ਨਾਲ ਐਗਰੀ ਆ ਕਿ ਠੀਕ ਆ ਵੀ ਜਿਹੜਾ ਆਪਦੇ ਹਿਸਾਬ ਨਾਲ ਧਰਮ ਬਦਲਾਉਣ ਦਿਆ ਨਾ, ਜੇ ਉਹ ਜਾਣਾ ਹੀ ਚਾਹੁੰਦਾ ਤਾਂ ਉਹਨੂੰ ਜਾਣ ਦਿਓ ਤੁਸੀਂ, ਠੀਕ ਨਹੀਂ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹਨਾਂ ਦਾ ਜੇ ਉਹ ਅੱਜ ਮੇਰੇ ਇੱਕ ਪਰ ਉਹਨਾਂ 'ਚ ਇੱਕ ਫਰਕ ਪਤਾ ਕੀ ਆ?
ਚਲੋ ਉਹਦੇ ਬਾਰੇ ਅਸੀਂ ਗੱਲ ਰਾਜੇ ਜੀ ਅਸੀਂ ਕਰਦੇ ਹਾਂ, ਪਰ ਫਿਲਹਾਲ ਜਿਸ ਤਰ੍ਹਾਂ ਅਸੀਂ ਪਹਿਲਾਂ ਇੱਥੋਂ ਤੋਰਦੇ ਹਾਂ ਨਾ ਗੱਲ ਵੀ ਆ ਜਿਹੜਾ ਕ੍ਰਿਸਮਸ ਤੇ ਡਾਂਗ ਸੋਟਾ ਤੇ ਭੰਨ ਤੋੜ ਕੀਤੀ ਗਈ ਏ, ਇਹਦਾ ਤੁਹਾਨੂੰ ਕੀ ਲੱਗਦਾ?
ਹੂੰ ਹਾਂ ਹਾਂ, ਮੈਂ ਉਹ ਕਹਿਣ ਲੱਗਾ ਸੀ ਕਿ ਤੁਸੀਂ ਉਹਨਾਂ ਦਾ ਹੁਣ ਉਹਨਾਂ ਦਾ ਸਿੱਧੀ ਗੱਲ ਆ, ਜੇ ਉਹ ਉਸ ਧਰਮ 'ਚ ਆ, ਉਹਨਾਂ ਦਾ ਉਹ ਤਿਉਹਾਰ ਆ, ਠੀਕ ਆ ਵੀ ਹਾਂ, ਉਹਨਾਂ ਨੂੰ ਇਹ ਕਹਿ ਲਓ ਕਿ ਵੀਰ ਤੁਸੀਂ ਇੱਦਾਂ ਕਰੋ ਕਿ ਇਸ ਦਿਨ ਸਾਡੇ ਵੀ ਹੋਰ ਚੀਜ਼ਾਂ ਆ, ਜਾਂ ਤੁਸੀਂ ਆਪਦੀ ਐਗਰੀਮੈਂਟ ਲੈ ਲਓ ਕੋਈ ਕਿਸੇ ਤਰੀਕੇ ਦੇ, ਕਿਸੇ ਹਾਲ 'ਚ ਕਰ ਲਓ, ਕੋਈ ਕਿਤੇ ਕਰ ਲਓ, ਰਾਈਟ ਭਾਜੀ?
ਹਾਂਜੀ ਹਾਂਜੀ। ਹੂੰ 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 ਹੂੰ
ਹੈ ਨਾ, ਫਰਕ ਹੁੰਦਾ ਇੱਕ, ਤੁਸੀਂ ਕਿਸੇ ਹਾਲ 'ਚ ਕਰ ਲਓ, ਕਿਉਂਕਿ ਉਹ ਉਹਨਾਂ ਟਾਈਮਾਂ 'ਚ ਭਾਜੀ ਤੁਹਾਨੂੰ ਪਤਾ ਸ਼ਹੀਦੀ ਦਿਨ ਚੱਲਣ ਦੇ ਆ, ਸਹੀ ਕਿ ਨਹੀਂ?
ਹੂੰ ਹਾਂਜੀ। ਹਾਂ ਹਾਂ। ਹੂੰ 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 ਹੂੰ।
ਆਪਾਂ ਨੂੰ ਸਾਰਿਆਂ ਨੂੰ ਇਕੱਠਾ ਰੱਖਣਾ ਚਾਹੀਦਾ ਆ।
ਹਾਂ।
ਮੈਂ ਨਹੀਂ ਕਹਿੰਦਾ, ਦੇਖੋ ਭਾਜੀ, ਆਪਾਂ ਨੂੰ ਸਾਡੇ ਗੁਰੂ ਜੋ ਸਮਝਾ ਗਏ ਆ ਕਿ ਇਹ ਦਿਨ ਤੋਂ ਉਹ ਸ਼ਹਾਦਤ ਦਾ ਦਿਨ ਆ ਉਹਨਾਂ ਦਾ, ਪਰ ਇਹਨੂੰ ਆਪਾਂ ਢਹਿੰਦੀ ਕਲਾ ਥੋੜ੍ਹੀ ਲੈਣਾ ਵਾ ਕਿ ਰੋਸ ਕਰੀ ਜਾਈਏ ਜਾਂ ਕੁਝ।
ਹੂੰ। ਹਾਂ ਹਾਂ ਹਾਂ।
ਬਾਬਾ ਬੰਤਾ ਸਿੰਘ ਜੀ ਨੇ ਬੜੀ ਵੱਡੀ ਗੱਲ ਕੀਤੀ ਕਿ ਪਕੌੜੇ ਨਹੀਂ ਬਣਾਉਣੇ ਜਾਂ ਨਹੀਂ ਕਰਨਾ, ਉਹ ਨਹੀਂ ਕਰਨਾ, ਕਿ ਇਹਨੂੰ ਸਗੋਂ ਤੁਸੀਂ ਆਪਦੀ ਇੱਕ ਉਪਲਬਧੀ ਤਰ੍ਹਾਂ ਦੇਖੋ ਕਿ ਸਾਡੇ ਸਾਹਿਬਜ਼ਾਦਿਆਂ ਨੇ ਕੀ ਕੀਤਾ ਸਾਡੇ ਲਈ, ਉਹਨੂੰ ਇੱਕ ਪ੍ਰੇਰਨਾ ਸਰੋਤ ਲਾਓ।
ਹੂੰ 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 ਹੂੰ। ਨਹੀਂ, ਉਹ ਰਾਜੀ ਇੱਕ ਚਲੋ ਡਿਫਰੈਂਟ ਵਿਊ ਪੁਆਇੰਟ ਵੀ ਹੋ ਗਿਆ ਨਾ, ਪਰ ਜਿੱਦਾਂ ਅਸੀਂ ਜਿਹੜਾ ਇਹ ਨੌਨ ਪੰਜਾਬ ਤੋਂ ਜਿਸ ਤਰ੍ਹਾਂ ਬਾਹਰ ਜਿਹੜੇ ਇੰਸੀਡੈਂਟ ਹੋਏ ਸਪੈਸ਼ਲੀ, ਵੀ ਜਿੱਦਾਂ ਲਾ ਲਓ ਇੱਕ ਵੀ ਕ੍ਰਿਸਮਸ ਦੁਸ਼ਮਣੀ ਟਾਈਪ ਜਿਹੜਾ ਲੈ ਲਿਆ ਸਿਸਟਮ, ਸਪੈਸ਼ਲੀ ਮੰਨ ਲਓ ਵੀ ਸਿੱਖਾਂ ਕੋ ਤੇ ਇੱਕ ਵਜ੍ਹਾ ਹੋ ਗਈ ਨਾ ਵੀ ਇਹ ਸਾਡੇ ਲਈ
ਪਰ ਹਾਂ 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 ਹੂੰ ਹੂੰ ਹੂੰ
ਸ਼ਹੀਦੀ ਦਿਹਾੜੇ ਆ।
ਹਾਂ, ਬਾਹਰ ਵਜ੍ਹਾ ਘੱਟ ਆ।
ਬਾਹਰ ਵਜ੍ਹਾ ਨਹੀਂ ਕੋਈ ਉਹਨਾਂ ਕੋਲ, ਉਹ ਵਜ੍ਹਾ ਸਿਰਫ ਇੱਕੋ ਲਈ ਜਾਣ ਡਏ ਨਾ ਵੀ ਇਹ ਧੱਕੇ ਨਾਲ ਧਰਮ ਪਰਿਵਰਤਨ ਕਰਾਉਣ ਡਏ ਆ।
ਜੀ ਜੀ ਜੀ। ਪਰ ਭਾਈ ਧੱਕੇ ਨਾ ਹੈ ਨਹੀਂ ਨਾ। ਦੇਖੋ, ਇੱਕ ਚੀਜ਼ ਮੈਂ ਵੀ ਦੇਖੀ ਆ।
ਹਾਂ। ਹੂੰ।
ਹਾਂ, ਇੱਕ ਧੱਕਾ ਪਤਾ ਕੀ ਹੁੰਦਾ ਭਾਜੀ?
ਹੂੰ।
ਮੈਂ ਇੱਕ ਹਮੇਸ਼ਾ ਮੰਨਦਾ, ਜਿਹੜੇ ਬੰਦੇ ਯਾਰ ਪੈਸੇ ਲੈ ਕੇ ਵੀ ਕਰਨ ਦੇ ਆ ਪਰਿਵਰਤਨ, ਇਹ ਗੱਲ ਆ ਭਰਾਵਾ, ਉਹ ਲੈਣ ਦੇ ਨਾ, ਜੇ ਉਹ ਪੈਸੇ ਲੈਣ ਜਾਣ ਤੇ ਲਿਜਾਣ ਦੋ ਉਹਨਾਂ ਨੂੰ, ਕਰਨ ਦੋ।
ਹਾਂ ਹਾਂ ਹਾਂ, ਵੀ ਉਹ ਜਿਹੜੇ ਮੰਨ ਲਓ ਵੀ ਇੱਕ ਰਕਮ ਹੀ ਆ, ਇੱਕ ਫਿਗਰ ਹੀ ਆ ਵੀ 10,000 ਨਹੀਂ 20,000 50,000 ਲਾ ਲਓ, ਵੀ ਜਿਹੜਾ 50,000 ਤੇ ਵਿਕ ਗਿਆ ਵਾ ਹਨਾ, ਤੇ ਉਹ ਉਹਨੂੰ ਤੁਸੀਂ ਕਰਨਾ ਵੀ ਕੀ ਸੀ?
ਉਹਦੇ ਅੱਗੇ ਵੀ ਸੀਗੇ, ਉਹ ਕਿਹੜੇ ਵੇਲੇ ਨਹੀਂ ਸੀ? ਏਦੂ ਵੱਧ ਤਾਂ ਹੈ ਹੀ ਨਹੀਂਗਾ ਭਾਜੀ। ਹਾਂ, ਤੁਸੀਂ ਉਹਨੂੰ ਗਿਣੋ ਹੀ ਨਾ, ਉਹਨੂੰ ਤੁਸੀਂ ਕਰਨਾ ਵੀ ਕੀ ਜਿਹੜਾ 50,000 ਤੇ ਵਿਕਣ ਦੇ ਆ।
ਆਹੋ।
ਯਾਰ ਉਹ ਛੱਡੋ ਤੁਸੀਂ ਮਾਮਾ, 10-10,000 ਤੇ ਵੀ ਹੁਣ ਬੀਜੇਪੀ ਵਾਲੇ ਗੱਲ ਕਰਨਗੇ, ਫਿਰ ਉਹਨਾਂ ਨੂੰ ਪੁੱਛੋ ਤੁਸੀਂ 10,000 ਤੇ ਬਿਹਾਰ ਵਾਲੇ ਖਰੀਦ ਨਹੀਂ ਲਏ?
ਹਾਂ।
ਬਾਅਦ ਚੋਂ ਰੋਂਦੀਆਂ ਵੀ ਫਿਰਦੀਆਂ ਸੀ ਬਿਹਾਰ ਵਾਲੀਆਂ ਬੁੜੀਆਂ। ਉਹ ਤੇ ਉਹ ਗੱਲ ਆ ਕਿ ਤੁਸੀਂ ਵੀ ਤਾਂ ਖਰੀਦਦੇ ਹੀ ਆ ਨਾ, ਉਹ ਵੀ ਤਾਂ ਉਹਨਾਂ ਦੀ
ਨਹੀਂ, ਉਹ ਵੀ ਰਾਜਾ ਜੀ, ਉਹ ਤੇ ਚਲੋ ਇਹਨਾਂ ਵੋਟਾਂ ਖਰੀਦੀਆਂ ਹਨਾ, ਵੀ ਮੰਨ ਲਓ ਅੱਜ ਆ ਮੈਂ ਵਾਂ, ਮੰਨ ਲਓ 50,000 ਲੈ ਕੇ ਮੈਂ ਧਰਮ ਪਰਿਵਰਤਨ ਕਰਾ ਲਾਂ।
ਭਾਜੀ ਵੋਟ ਵੀ ਤੇ ਇੱਕ ਈਮਾਨ ਖਰੀਦਣ ਵਾਲੀ ਗੱਲ ਹੀ ਆ ਨਾ ਭਾਜੀ, ਉਹ ਵੀ ਤੇ ਇੱਕ ਈਮਾਨ ਖਰੀਦਣੀ ਆ ਨਾ, ਉਹ ਵੀ ਇੱਕ ਸੌਰਟ ਆਫ ਸੇਮ ਚੀਜ਼ ਹੀ ਆ।
ਹਾਂ
ਬਸ ਉਹ ਚ ਕੀ, ਉਹ ਚ ਤੁਸੀਂ 5 ਸਾਲ ਲਈ ਬੱਝੇ ਆ, ਇਹ ਚ ਤੁਸੀਂ ਜਿੰਨਾ ਚਿਰ ਹੈਗੇ ਓਨਾ ਚਿਰ ਲਈ ਬੱਝੇ ਆ।
ਹਾਂ, ਉਹ ਵੀ ਰਾਜਾ ਜੀ ਕੁਛ ਨਹੀਂ ਆ, ਇੰਨਾ ਕੁਛ ਨਹੀਂ ਬੱਝੇ ਬੁੱਝੇ। ਉਹ ਵੀ ਇਹ ਆ ਕਿ ਜੇ ਤੁਸੀਂ ਉਹ ਡਰਾਮੇ ਦਾ ਪਾਰਟ ਜੇ
ਹੂੰ।
ਮੰਨ ਲਓ ਵੀ ਉਹ ਜਿਹੜਾ ਸਿਰ ਸੂਰ ਹਿਲਾਉਂਦੇ ਜਾ ਕੇ, ਜਾ ਕੇ ਜਿਹੜੀਆਂ ਕੀ ਕਨਵੈਨਸ਼ਨਾਂ ਜੀਆਂ ਤੇ ਜਾ ਕੇ, ਤੇ ਜੇ ਤਾਂ ਤੁਹਾਨੂੰ ਆਉਂਦਾ ਵਾ ਤੇ ਉੱਥੇ ਕਰ ਲੂ, ਤੁਹਾਨੂੰ ਦਿਹਾੜੀ ਮਿਲ ਜੂਗੀ।
ਹਾਂ ਹਾਂ,
ਜੇ ਨਹੀਂ ਆ ਤਾਂ ਤੁਸੀਂ ਸਾਹਮਣੇ ਤਾੜੀਆਂ ਤੂੜੀਆਂ ਮਾਰੋ ਤੇ ਤੁਹਾਡੀ ਵੀਡੀਓ ਵੂਡੀਓ ਬਣ ਜੂਗੀ, ਤੇ ਬਸ ਇੰਨਾ ਕੁ ਕੰਮ ਆ, ਹੋਰ ਤੁਸੀਂ ਕੀ ਕਰਨਾ।
ਬਿਲਕੁਲ ਸਹੀ। ਨਹੀਂ, ਵੱਡੀ ਚੀਜ਼ ਪਤਾ ਕੀ ਆ ਭਾਜੀ, ਇਹ ਚੀਜ਼ ਇੱਕ ਮੈਨੂੰ ਵਿੱਚ ਮਾੜੀ ਲੱਗਦੀ ਉਹਨਾਂ ਦੇ।
ਹਾਂ। ਹੂੰ।
ਦੋ ਤਿੰਨ ਚੀਜ਼ਾਂ ਮੈਂ ਤੁਹਾਡੇ ਅੱਗੇ ਫੈਕਟ ਰੱਖੂੰਗਾ।
ਹਾਂਜੀ।
ਦੇਖੋ, ਇੱਕ ਚੀਜ਼ ਆ ਕਿ ਤੁਸੀਂ ਦਿਖਾਉਂਦੇ ਆ ਕਿ ਹਾਂਜੀ ਜੀ, ਉਹਨਾਂ ਨੇ ਕੀ ਕੀਤਾ, ਹੀਲ ਕਰਤਾ ਮੈਨੂੰ, ਬਾਬਾ ਜੀ ਨੇ ਆਹ ਕਰਤਾ, ਉਹ ਕਰਤਾ।
ਹੂੰ। ਹਾਂਜੀ। ਹੂੰ।
ਓਕੇ, ਮੰਨ ਲਿਆ ਹੀਲ ਕਰਤਾ ਤੁਹਾਨੂੰ, ਰਾਈਟ?
ਹੂੰ। ਹੂੰ।
ਬਾਕੀ ਕਿਉਂ ਨਹੀਂ ਹੀਲ ਹੁੰਦੇ ਉਹਨਾਂ ਕੋਲ ਫਿਰ? ਜਿਹੜੇ ਬਾਕੀਆਂ ਨੇ ਇੰਨਾ ਦਾ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕੁਝ ਆ, ਉਹ ਸ਼ਕਤੀ ਮਾਰ ਕੇ ਉਹਨੂੰ ਵੀ ਠੀਕ ਕਰੋ ਭਰਾਵਾ, ਪੂਰੇ ਦੇਸ਼ ਚੋਂ ਆ ਗੰਦ ਖਾਨਾ ਕੱਢੋ।
ਜਿਹੜਾ ਤੇ ਵੀਡੀਓ ਬਣਾ ਲੈਂਦਾ ਉਹਨਾਂ ਨੂੰ ਕਿਤੇ ਹੋ ਉਹ ਹੀਲ ਹੋ ਜਾਂਦੇ, ਜਿਹੜਾ ਵੀਡੀਓ ਨਹੀਂ ਬਣਾਉਂਦਾ ਉਹ ਨਹੀਂ ਹੀਲ ਹੁੰਦਾ ਉਹਨਾਂ ਕੋਲ।
ਮੈਂ ਇਹ ਤਾਂ ਕਹਿਣ ਦੇਣਾ ਭਾਜੀ ਕਿ ਉਹ ਚੀਜ਼ ਹੋ ਗਈ।
ਹਾਂ।
ਫਿਰ ਦੂਜੀ ਚੀਜ਼ ਲਾ ਲਓ, ਦੂਜੀ ਚੀਜ਼ ਮੈਂ ਨਾ ਥੋੜੇ ਦਿਨ ਪਹਿਲਾਂ ਮੱਕੜ ਦਾ, ਸਿਮਰਜੋਤ ਸਿੰਘ ਮੱਕੜ ਦਾ ਨਾ ਇੰਟਰਵਿਊ ਸੁਣਿਆ, ਇੰਟਰਵਿਊ ਮਤਲਬ ਉਹਨਾਂ ਦਾ ਇੱਕ ਪੋਡਕਾਸਟ ਆ ਜਿਸ 'ਚ ਉਹਨਾਂ ਨੇ ਬਾਬਾ ਬਖਸ਼ੀਸ਼ ਸਿੰਘ ਜੀ ਨੂੰ ਬਹਾਇਆ ਤੇ ਇੱਕ ਪੰਡਿਤ ਜੀ ਨੂੰ, ਮੈਨੂੰ ਉਹਨਾਂ ਦਾ ਨਾਮ ਚੇਤਾ ਭੁੱਲ ਗਿਆ, ਤੇ ਇੱਕ ਪਾਸਟਰ ਜੀ ਨੂੰ ਬਹਾਇਆ, ਸਹੀ ਆ?
ਹਾਂਜੀ। ਹਾਂ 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 ਹਾਂ। ਹੂੰ। ਹੂੰ।
ਤੇ ਉਹਦੇ ਵਿੱਚ ਨਾ ਉਹਨਾਂ ਬੜੀ ਸੋਹਣੀ ਗੱਲ ਕੀਤੀ। ਉਹੀ ਗੱਲ ਮੈਂ ਹਮੇਸ਼ਾ ਉਠਾਉਣਾ ਭਾਜੀ ਆਪਦੀ, ਜੋ ਮੇਰੇ ਮੰਨਣਾ ਕਿ ਜਿਹੜੇ ਆ ਪਰਿਵਰਤਨ ਕਰਨ ਦਾ ਆ, ਹਨਾ, ਕਿਸੇ ਦਾ ਦਿਓਲ ਆ, ਕਿਤੇ ਕੋਈ ਕੁਝ ਆ, ਕਿਤੇ ਕੋਈ ਕੁਝ ਆ, ਉਹ ਨਾਂ ਕਿਉਂ ਨਹੀਂ ਚੇਂਜ ਕਰਦੇ?
ਹੂੰ। ਹਾਂਜੀ।
ਜੇ ਕਿਸੇ ਦਾ ਨਾਂ ਗੁਰਮੁਖ ਸਿੰਘ ਆ, ਉਹ ਗੁਰਮੁਖ ਸਿੰਘ ਉਹ ਯਸ਼ੂ ਲਾ ਲੈਂਦਾ ਮਗਰ ਜਾਂ ਕੁਛ ਲਾ ਲੈਂਦਾ ਆ, ਉਹਨੂੰ ਕਹੇ ਗੁਰਮੁਖ ਸਿੰਘ ਵੀ ਹਟਾ, ਗੁਰਮੁਖ ਵੀ ਹਟਾ, ਆਪਦਾ ਨਾਂ ਕੋਈ ਹੋਰ ਰੱਖ।
ਹੂੰ।
ਉਹਨਾਂ ਨੇ ਬਾਬਾ ਬਖਸ਼ੀਸ਼ ਸਿੰਘ ਜੀ ਨੇ ਬੜੀ ਸੋਹਣੀ ਗੱਲ ਕੀਤੀ ਵਿੱਚ
ਨਹੀਂ ਚਲੋ ਗੁਰਮੁਖ ਮਸੀਹ ਹੋ ਜੇ ਉਹ ਤੇ ਨਾਂ ਤੇ ਚਲੋ ਉਹਦਾ ਉਹ ਹੋ ਗਿਆ ਤੇ ਪਰ ਆਪਣੇ ਨਾਂ ਉਸ ਹਿਸਾਬ ਨਾਲ ਕਰ ਲਓ, ਸਰਨੇਮ ਤੇ ਚੇਂਜ ਕਰ ਲਓ।
ਕਿ ਮਗਰੋਂ ਗੋਤ ਚੇਂਜ ਕਰੇ ਉਹ ਮੈਨੂੰ ਨਾ ਬਾਬਾ ਬਖਸ਼ੀਸ਼ ਸਿੰਘ ਦੀ ਗੱਲ ਬੜੀ ਸਹੀ ਲੱਗੀ।
ਹੂੰ। ਹੂੰ।
ਮੈਂ ਅੱਗੇ ਵੀ, ਮੈਂ ਆਪ ਵੀ ਇਹ ਗੱਲ ਕਰਦਾ ਹੁੰਦਾ ਕਿ ਘੱਟੋ ਘੱਟ ਯਾਰ ਜਿਹੜਾ ਤੁਸੀਂ ਨਾਮ ਮਗਰ ਦਿਓਲ ਲਾਇਆ ਭਾਊ, ਜਦ ਤੁਸੀਂ ਉਸ ਧਰਮ ਨੂੰ ਛੱਡਤਾ ਤੇ ਉਹ ਦਿਓਲ ਧਰਮ ਮਤਲਬ ਉਹ ਤਾਂ ਸਿੱਖਾਂ ਦੀ ਆ ਗਈ ਨਾ ਗੋਤ, ਉਹਨੂੰ ਛੱਡੋ ਤੁਸੀਂ, ਉਹਦੇ ਮਗਰ ਜੋ ਮਰਜ਼ੀ ਲਾ।
ਆਹੋ ਨਹੀਂ।
ਜਿੱਦਾਂ ਉਹ ਆਪ ਕਹਿੰਦੇ ਮੈਂ ਆਪਦੇ ਨਾਮ ਮਗਰ ਉਹਨਾਂ ਨਾਲ ਜਤਿੰਦਰ ਕਹਿੰਦਾ ਮੈਂ ਸਟੀਫਨ ਲਾਇਆ ਮਗਰ, ਤੂੰ ਲਾਇਆ ਨਾ ਸਟੀਫਨ, ਮਤਲਬ ਉਹਨਾਂ ਨੇ ਪਾਸਟਰ ਜੀ ਨੇ ਸਟੀਫਨ ਲਾਇਆ, ਤੁਸੀਂ ਬਾਕੀ ਵੀ ਲਾਓ, ਤੁਸੀਂ ਪੱਗ ਹਟਾਓ, ਉਹ ਸਹੀ ਗੱਲ ਕਹਿੰਦੇ ਆ।
ਹਾਂ। ਹੂੰ। ਹੂੰ। ਜਿੱਦਾਂ ਰਾਜਾ ਜੀ, ਜਿੱਦਾਂ ਮੋਸਟਲੀ ਹੈ ਨਾ ਵੀ ਆਪਣੇ ਜਿੱਦਾਂ ਮੰਨ ਲਓ ਵੀ ਮੈਂ ਹੁਣ ਕੈਥੋਲਿਕ ਸਕੂਲ ਕਨਵੈਂਟ ਦਾ ਪੜ੍ਹਿਆ ਵਾਂ, ਤੇ ਉਹ ਉੱਥੇ ਮੈਂ ਵੇਖੇ ਜਿਸ ਤਰ੍ਹਾਂ ਵੀ ਬਚਪਨ ਤੋਂ ਹੀ ਵੇਖੇ ਵੀ ਉਹ ਜਿਹੜੇ ਪੱਕੇ ਹੀ ਮੰਨ ਲਓ ਉਹ ਸਮਿਆਂ ਤੋਂ ਹੀ ਜਿਹੜੇ ਕ੍ਰਿਸਚਨ ਸੀ, ਉਹ ਵੀ ਕਾਫੀ ਸਾਲ, ਮਤਲਬ ਜੇ ਬਣੇ ਵੀ ਹੋਣਗੇ 20 40 50 ਸਾਲ ਪਹਿਲਾਂ ਹੀ ਬਣੇ ਸੀ।
ਹੂੰ ਹੂੰ
ਉਦੋਂ ਯਾਰ ਇੰਨੇ ਡਰਾਮੇ ਨਹੀਂ ਕਰਦੇ ਆ, ਤੇ ਹੁਣ ਹੱਦ ਹੀ ਕੀਤੀ ਪਈ ਇਹਨਾਂ ਨੇ, ਤੇ ਬਹਿ ਜਾ ਬਹਿ ਜਾ ਕਰਾਈ ਪਈ ਆ।
ਹੂੰ ਹੂੰ ਹੂੰ
ਉਹ ਇੱਕ ਐਉਂ ਕਰਦਾ ਵਾ, ਅੱਗੇ ਫੌਜ ਹੀ ਡਿੱਗ ਪੈਂਦੀ ਵੀ ਇਹਨੂੰ ਉਹਨੂੰ ਕੰਜਰ ਦੇ ਨੂੰ ਭੇਜੋ ਹਾਂ ਬਾਰਡਰ ਤੇ, ਇਹਨੂੰ ਕਹੇ ਵੀ ਕਰ ਹਾਂ ਇੱਧਰ ਨੂੰ ਸਿੱਧਾ ਹੋ ਹੁਣ।
ਯਾਰ ਉਹ ਬਲਜਿੰਦਰ ਜਿਹਾ ਫੜਿਆ ਤਾਂ ਗਿਆ ਵਾ, ਤੂੰ ਮਾਮਾ ਗੰਦੀਆਂ ਹਰਕਤਾਂ ਕਰਦਾ ਉਦਾਂ ਹੀ ਫੜਿਆ ਗਿਆ।
ਆਹੋ।
ਚੱਲ ਨਹੀਂ ਨਹੀਂ, ਤੁਸੀਂ ਮੈਨੂੰ ਭਾਜੀ ਮੈਂ ਇੱਕ ਤੁਹਾਨੂੰ ਵੀ ਸਵਾਲ ਕਰਦਾ, ਤੁਸੀਂ ਦੱਸੋ ਇਹ 'ਚ ਮੈਂ ਕੀ ਗਲਤ ਕਹਿਣ ਦਿਆਂ ਵਾਂ ਕਿ ਜਿਹੜੀ ਉਹ ਜਿਹੜਾ ਇੱਕ ਪਾਸਟਰ ਆ ਜਿਹਨੇ ਉਹਦੇ ਨਾਮ ਮਗਰ ਦਿਓਲ ਲਾਇਆ ਪਿਆ, ਜਿਹਨੇ ਇੱਕ ਨਾਮ ਮਗਰ ਸਿੰਘ ਲਾਇਆ ਪਿਆ ਜਾਂ ਜਿਹਨੇ ਕੁਝ ਲਾਇਆ ਪਿਆ, ਉਹਨਾਂ ਨੂੰ ਹਟਾਉਣਾ ਨਹੀਂ ਚਾਹੀਦਾ?
ਹਾਂਜੀ। ਹੂੰ। ਹੂੰ।
ਉਹਨਾਂ ਨੂੰ ਬਾਣਾ ਨਹੀਂ ਚੇਂਜ ਕਰਨਾ ਚਾਹੀਦਾ ਆਪਦਾ? ਕਿ ਤੁਸੀਂ ਚਲੋ ਮਤਲਬ ਜਿਹੜੇ ਪੱਗਾਂ ਵਾਲੇ ਵੀ ਉੱਥੇ ਜਾਂਦੇ ਕਿ ਤੁਸੀਂ ਪੱਗਾਂ ਲਾਹ ਦਿਓ, ਜਦ ਤੁਸੀਂ ਉਸ ਧਰਮ ਦੇ ਰਿਲੇਟਡ ਨਹੀਂ ਤੇ ਫਿਰ ਤੁਸੀਂ ਪੱਗ ਕੀ ਕਰਨੀ ਆ?
ਇੱਕ ਤੁਹਾਨੂੰ ਬੰਦਾ ਮੇਰੇ ਖਿਆਲ ਨਾਲ ਯਾਦ ਹੋਊਗਾ, ਤਰਨ ਤਾਰਨ ਲਾਗੇ ਦਾ ਇੱਕ ਹੁੰਦਾ ਸੀ ਨਾ ਲੰਮਾ ਜਿਹਾ ਵੱਡਾ ਜਿਹਾ, YouTube ਤੇ ਫੇਸਬੁੱਕ ਤੇ ਸਪੈਸ਼ਲੀ ਲਾਡੀ ਲਾਡੀ ਕਰਕੇ ਸ਼ਾਇਦ ਉਹਦਾ ਨਾਂ ਸੀ ਲਾਲੀ,
ਨਾ ਰੋਜੋ ਹੂੰ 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 ਲਾਲੀ
ਲਾਲੀ ਹੈਗਾ ਸੀ ਨਾ ਇੱਕ ਉਹ।
ਇਹ ਸ਼ਾਇਦ ਮੈਂ ਜਾਣਦਾ।
ਹਾਂ, ਇੱਕ ਉਹਦੀ ਕੰਟਰੋਵਰਸੀ ਹੋਈ ਸੀ ਉਹਨਾਂ ਨਾਲ ਸੰਧਾਂ ਵਾਲੀਏ, ਜਿਨ੍ਹਾਂ ਦਾ ਸਕੂਲ ਸੀ,
ਸੰਧਾਲੀਏ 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 ਸੰਧਾਲੀਏ।
ਸਤਨਾਮ ਸਿੰਘ, ਸਤਨਾਮ ਸੰਧਾਂ ਵਾਲੀਏ ਸ਼ਾਇਦ ਇਸ ਤਰ੍ਹਾਂ ਦਾ ਕੋਈ ਨਾਂ ਸੀ ਕੁਛ।
ਤੁਸੀਂ ਗੱਲ ਕਰੋ, ਤੁਸੀਂ ਗੱਲ ਕਰੋ, ਤੁਸੀਂ ਗੱਲ ਕਰੋ, ਸ਼ਾਇਦ ਮੇਰੇ ਦਿਮਾਗ 'ਚ ਆ ਜਾਣਾ, ਤੁਸੀਂ ਗੱਲ ਕਰੋ।
ਉਹ ਵੀ ਉਹ ਪਰਿਵਾਰ ਵੀ ਇਦਾਂ ਕ੍ਰਿਸਚਨ ਹੋਇਆ ਸੀ, ਠੀਕ ਹੈ।
ਓਕੇ।
ਤੇ ਉਹਨਾਂ ਨਾਲ ਉਹਦੀ ਕੰਟਰੋਵਰਸੀ ਹੋਈ ਸੀ ਕਿਉਂਕਿ ਉਹਨੇ ਉਹਨਾਂ ਦੇ ਸਕੂਲ ਦੇ ਸਾਹਮਣੇ ਵੀ ਇਹ ਚੇਂਜ ਹੋ ਗਏ, ਇਹਨਾਂ ਕਨਵਰਟ ਕਰ ਲਿਆ ਊਂ ਜਿਉਂ ਜੇ ਉਹ, ਤੇ ਉਹਨਾਂ ਆਪਣੇ ਘਰ ਬਾਗੇ, ਉਹ ਬੰਦੇ ਇਨਫਲੂਐਂਸ ਵਾਲੇ ਬੰਦੇ ਸੀ।
ਹੂੰ
ਉਹ ਪਿੱਛੋਂ ਪਰਿਵਾਰ ਪਤਾ ਕਿਹੜਾ ਪਰਿਵਾਰ ਆ?
ਹੂੰ
ਮਹਾਰਾਜਾ ਰਣਜੀਤ ਸਿੰਘ ਦੀ ਲੜੀ ਚੋਂ ਆ।
ਹੂੰ
ਇੰਨੇ ਇੱਥੋਂ ਤੱਕ ਵੀ ਗੱਲ ਪਹੁੰਚੀ ਪਈ ਆ। ਨਾਲੇ ਦੂਜਾ ਵਾ ਕਹਾਣੀ ਆ ਨਾ ਵੀ ਉਹ ਇੱਕ ਲਗਜ਼ਰੀ ਮਿਲ ਜਾਂਦੀ ਨਾ ਸਿੱਧੀ, ਵੀ ਜਿੱਦਾਂ ਤੁਸੀਂ ਆਪਣੇ ਆਪ ਨੂੰ ਵੱਡਾ ਪ੍ਰੈਜ਼ੈਂਟ ਕਰਦਾ, ਅੱਗੇ ਤੁਹਾਨੂੰ ਓਡਾ ਵੱਡਾ ਦੇਵਤਾ ਬਣਾ ਦੇਣਾ ਵੀ ਨਵੇਂ ਦੇਵਤੇ ਬਣ ਡਏ ਮੰਨ ਲਓ ਇੰਡੀਆ 'ਚ।
ਬੱਲੇ ਬੱਲੇ ਬੱਲੇ। ਮੈਂ ਹੂੰ
ਤੇ ਕਨਵਰਜਨ ਦਾ ਜਿਸ ਤਰ੍ਹਾਂ ਰਾਜਾ ਜੀ ਤੁਹਾਡਾ ਕਿੱਦਾਂ ਕੀ ਵਿਊ ਪੁਆਇੰਟ ਹੈ ਇੱਥੇ?
ਤੇ ਉਹ ਮੈਂ ਤੁਹਾਨੂੰ ਅੱਗੇ ਦੱਸਣਾ ਭਾਜੀ, ਜੇ ਮੈਂ ਸ਼ੁਰੂ 'ਚ ਵੀ ਗੱਲ ਕਲੀਅਰ ਕੀਤੀ ਕਿ ਮੈਨੂੰ ਕਨਵਰਜਨ ਤੋਂ ਕੋਈ ਦੁੱਖ ਨਹੀਂ।
ਹੂੰ। ਹਾਂ।
ਜਿਹੜਾ ਜਾਣਾ ਚਾਹੁੰਦਾ ਜਾਵੇ, ਉਹਦੇ ਕੋਲ ਆਜ਼ਾਦੀ ਹਰੇਕ ਧਰਮ 'ਚ ਜਾਣ ਦੀ ਆ, ਸਹੀ ਆ।
ਹੂੰ। ਹਾਂ ਹਾਂ ਹਾਂ।
ਉਹ ਜੇ ਕ੍ਰਿਸਚਨ ਵੀ ਬਣਦੇ ਆ, ਮੈਨੂੰ ਉਹਨਾਂ ਕੋਈ ਨਹੀਂ, ਮੈਨੂੰ ਸਿਰਫ ਦੁੱਖ ਆ ਕਿ ਜਿਹੜਾ ਕੋਈ ਸਰਦਾਰ ਵੀਰ ਆ, ਹਨਾ, ਉਹ ਪੱਗ ਬੰਨ੍ਹ ਕੇ ਉੱਥੇ ਜਾਂਦਾ, ਮੈਨੂੰ ਉਹ ਤੋਂ ਦੁੱਖ ਹੈ।
ਹੂੰ ਹੂੰ ਹੂੰ
ਜਿਹੜਾ ਉਹ ਆਪਦਾ ਨਾਮ ਅਗਰ ਉਹ ਸਿੰਘ ਹਟਾਵੇ, ਠੀਕ ਆ, ਉਹਦੇ ਨਾਮ ਅਗਰ ਜੋ ਮਰਜ਼ੀ ਲਾਉਣਾ ਲਾਵੇ, ਉਹ ਉਹਦੀ ਖੁਸ਼ੀ ਮਰਜ਼ੀ ਨਾ ਕਰੇ।
ਹੂੰ ਹੂੰ
ਉਹਦਾ ਪੰਗਾ ਪਤਾ ਕੀ ਆ ਭਾਜੀ, ਮੈਨੂੰ ਉਹੀ ਗੱਲ ਮੈਂ ਫੇਰ ਉੱਧਰ ਜੋੜੂੰਗਾ। ਮੈਨੂੰ ਨਾ ਉਹਨਾਂ ਦੀ ਮਤਲਬ ਮੱਕੜ ਸਾਹਿਬ ਦੇ ਇੰਟਰਵਿਊ ਤੋਂ ਹੀ ਮੈਨੂੰ ਉਹ ਚੀਜ਼ ਲੱਭੀ ਕਿ ਉਹ 'ਚੋਂ ਕਹਿੰਦੇ ਕਿ ਮੰਨ ਲਓ ਕੱਲ੍ਹ ਨੂੰ ਕੀ ਹੁੰਦਾ, ਹੁਣ ਮੰਨ ਲਓ ਇੱਕ ਬੰਦੇ ਦੇ ਮਗਰ ਲਿਖਿਆ ਗੁਰਮੁਖ ਸਿੰਘ ਹੀ ਹੈ, ਪਰ ਹੈ ਉਹ ਮਸੀਹ ਭਾਈਚਾਰੇ ਨਾਲ, ਸਹੀ ਹੈ ਭਾਜੀ?
ਹੂੰ ਹੂੰ
ਹੁਣ ਕੱਲ੍ਹ ਨੂੰ ਮੰਨ ਲਓ ਕਿ ਹੁਣ ਜਦੋਂ ਉਹਦਾ ਨਾਂ ਗੁਰਮੁਖ ਸਿੰਘ ਆ, ਮੰਨ ਲਓ ਇੱਕ ਸਿੱਖ ਪਰਿਵਾਰ ਦੇ ਬੰਦੇ ਨੇ ਕਿਹਾ ਕਿ ਗੁਰਮੁਖ ਸਿੰਘ ਹੀ ਹੈ, ਚਲੋ ਉਹਨਾਂ ਨਾਲ ਜਾ ਕੇ ਕਰ ਲਿਆ, ਕਿਉਂਕਿ ਆਪਣੇ ਕੌਣ ਪੁੱਛਦਾ ਜਾ ਕੇ ਕਿ ਤੁਸੀਂ ਕਿਹਨੂੰ ਮੰਨਦੇ ਕਿਹਨੂੰ ਨਹੀਂ ਮੰਨਦੇ,
ਹੂੰ ਹੂੰ
ਇੰਨਾ ਤਾਂ ਹੈ ਨਹੀਂ ਨਾ ਭਾਜੀ।
ਹੂੰ ਹੂੰ ਹੂੰ।
ਏਡੀ ਵੀ ਆਪਾਂ ਗੱਲ ਨਹੀਂ ਕਰਦੇ, ਕਿਉਂਕਿ ਚਲੋ ਅਗਲੇ ਵੀ ਉਹ ਧਰਮ 'ਚ ਰਹਿੰਦੇ, ਅਗਲੇ ਮਾੜੀ ਮੋਟੀ ਗੱਲ ਕਿਤੇ ਉਹ ਮਾੜਾ ਮੋਟਾ ਕਰ।
ਹਾਂ ਹਾਂ।
ਹੁਣ ਜਦੋਂ ਉਹਨਾਂ ਦੀ ਕੁੜੀ, ਇੱਕ ਸਿੱਖਾਂ ਦੀ ਕੁੜੀ ਮਸੀਹ ਭਾਈਚਾਰੇ ਜਾਊਗੀ, ਹਨਾ, ਉਹ ਜਾ ਕੇ ਉਹਨਾਂ ਦੇਖੂਗੀ ਇਹਨਾਂ ਦਾ ਤਾਂ ਚੀਜ਼ ਹੀ ਹੋਰ ਆ, ਹਨਾ, ਕਿ ਅਗਲੇ ਕਹਿਣਗੇ ਨਾ ਤੂੰ ਸਾਡੇ ਧਰਮ 'ਚ ਆ ਜਾ, ਚੇਂਜ ਕਰ ਦੇ।
ਹੂੰ ਹੂੰ। ਬਿਲਕੁਲ ਬਿਲਕੁਲ। ਉਹ ਓਬਵੀਅਸਲੀ ਜਦੋਂ ਵਿਆਹੀ ਗਈ ਜਾਂ ਉਧਰ ਜੋੜੀ ਗਿਆ ਰਿਸ਼ਤਾ ਤੇ ਫਿਰ ਮਗਰੋਂ ਤੇ ਕਿੱਥੇ ਭੱਜ ਲੂਗੀ ਵਿਚਾਰੀ।
ਹੁਣ ਉਹ ਤਾਂ ਰਲੀ ਮਿਲੀ ਹੋ ਗਈ। ਮੈਂ ਇਹੀ ਕਹਿ ਦੇਣਾ ਭਾਜੀ ਕਿ ਇਹ ਗੱਲ ਉਹਨਾਂ ਨੇ ਕਿਹਾ ਕਿ ਜਦੋਂ ਨਾ ਨਾਂ ਹੀ ਚੇਂਜ ਹੋਊਗਾ ਕਿ ਉਹਨਾਂ ਦਾ ਨਾਂ ਗੁਰਮੁਖ ਸਿੰਘ ਨਹੀਂ, ਗੁਰਮੁਖ ਸਟੀਫਨ, ਜਿੱਦਾਂ ਉਹਨਾਂ ਰੱਖਿਆ ਸਟੀਫਨ ਹੀ ਲਾ ਲਓ ਜਾਂ ਜੈਨੀਫਰ, ਕੁਝ ਵੀ ਲਾ ਲਓ ਯਾਰ, ਕਿ ਤੁਸੀਂ ਮਗਰ ਕੋਈ ਲਾ ਲਓ ਕਿ ਉਹ ਹੁਣ ਉਹ ਜੋ ਨਾਂ ਚੇਂਜ ਆ, ਤੁਹਾਨੂੰ ਪਤਾ ਹੋਣਾ ਕਿ ਹਾਂ ਵੀ ਠੀਕ ਆ ਵੀ ਅਸੀਂ ਸਿੱਖ ਆ, ਜੇ ਅਸੀਂ ਸਿੱਖਾਂ 'ਚ ਵਿਆਹੁਣੀ ਤਾਂ ਓਕੇ, ਜੇ ਅਸੀਂ ਇਹਨਾਂ 'ਚ ਵਿਆਹੁਣੀ ਤਾਂ ਵਿਆਹ ਸਕਦੇ ਆ।
ਹੂੰ। ਹਾਂ। ਹੂੰ। ਹਾਂ, ਵੀ ਆਜ਼ਾਦੀ ਇੱਕ ਤੁਹਾਨੂੰ, ਹਾਂ, ਆਜ਼ਾਦੀ ਰਹੂਗੀ ਤੇ ਆਜ਼ਾਦੀ ਤਾਂ ਹੈ ਵਾ ਤੁਹਾਡੇ ਕੋਲ।
ਉਹ 'ਚ ਪਤਾ ਤਾਂ ਲੱਗ ਜੂ ਨਾ ਤੁਹਾਨੂੰ, ਇੱਕ ਡਿਫਰੈਂਸ਼ੀਏਟ ਹੋ ਜੂ ਚੀਜ਼। ਹਾਂ, ਹੁਣ ਮੰਨ ਲਓ
ਹੂੰ
ਹੁਣ ਭਾਜੀ ਆਪਣਾ ਦੇਖੋ ਇੱਕ ਸਿਸਟਮ ਆ, ਮੰਨ ਲਓ ਇੱਕ ਹਿੰਦੂਆਂ ਦੀ ਕੁੜੀ ਆ, ਰਾਈਟ, ਹੁਣ ਉਹ ਸਿੱਖਾਂ 'ਚ ਵਿਆਹੀ ਜਾਂਦੀ ਆ, ਰਾਈਟ।
ਹੂੰ ਹੂੰ ਹੂੰ
ਹੁਣ ਪਰ ਉਹਨੂੰ ਪਤਾ ਨਾ, ਹੁਣ ਜਦੋਂ ਇੱਕ ਮੰਨ ਲਓ ਹਿੰਦੂਆਂ ਦੀ ਕੁੜੀ ਆ, ਉਹਨਾਂ ਨਾਲ ਮਗਰ ਸ਼ਰਮਾ ਲੱਗਦਾ, ਵਰਮਾ ਲੱਗਦਾ, ਕੁਝ ਵੀ ਲੱਗਦਾ, ਸਹੀ ਹੈ, ਉਹ ਬੰਦੇ ਨੂੰ ਪਤਾ।
ਹੂੰ।
ਤੇ ਜੇ ਮੁੰਡਾ ਆ, ਜੇ ਉਹ ਸਰਦਾਰ ਨਹੀਂ ਵੀ ਗਾ, ਉਹਨਾਂ ਨਾਲ ਗੁਰਕੀਰਤ ਹੀ ਆ ਗਿਆ ਤਾਂ ਗੁਰਕੀਰਤ ਸ਼ਰਮਾ ਥੋੜ੍ਹੀ ਨਾ ਹੋਊਗਾ।
ਰਾਜਾ ਜੀ, ਇੱਕ ਹੋਰ ਵੇਖੋ ਨਾ, ਇਹ ਤੇ ਇੱਕ ਆਪਣੀ ਆਇਡੈਂਟੀਟੀ ਲੁਕਾਉਣ ਵਾਲੀ ਗੱਲ ਆ।
ਇਹ ਤਾਂ ਉਹਨਾਂ ਨੂੰ ਅਕਲ ਆ ਇਹਨਾਂ ਤੋਂ। ਹਾਂਜੀ,
ਉਹ ਨਹੀਂ ਕੇਸ ਵੇਖਿਆ ਕੈਨੇਡਾ 'ਚ ਜਿਹੜਾ ਉਹ ਮੁੰਡਾ ਹਿੰਦੂ ਤੇ ਸਿੱਖ ਬਣ ਕੇ ਕੀ ਕਰਤੂਤਾਂ ਕਰਦਾ ਫਿਰਦਾ ਹੈ ਗੁਰਦੁਆਰਾ ਸਾਹਿਬ?
ਹਾਂ, ਤੇ ਬਾਅਦ ਚ ਉਹ ਮੁਸਲਿਮ ਨਿਕਲਿਆ ਸੀਗਾ।
ਨਹੀਂ ਨਹੀਂ, ਹਿੰਦੂ ਨਿਕਲਿਆ ਮੁੰਡਾ, ਵੈਭਵ ਕੀ ਨਾਂ ਉਹਦਾ।
ਨਹੀਂ, ਇੱਕ ਉਹ ਮੈਂ ਕਿਹਾ ਉਹ ਸੱਚ ਉਹ ਇੰਗਲੈਂਡ ਸੀਗਾ, ਉਹ ਇੰਗਲੈਂਡ ਸੀ ਜਿਹੜੀ ਮੈਂ ਗੱਲ ਕਰਦਾ ਕਿ ਉਹ ਸਿੱਖ ਬਣ ਕੇ ਗੁਰਦੁਆਰੇ ਜਾਂਦਾ ਰਿਹਾ, ਪੱਗ ਵੀ ਬੰਨ੍ਹਦਾ ਰਿਹਾ, ਤੇ ਬਾਅਦ ਚ ਪਤਾ ਲੱਗਾ ਜਦੋਂ ਵਿਆਹ ਕੁੜੀ ਨਾਲ ਕਰ ਲੈਂਦਾ, ਬਾਅਦ ਚ ਉਹ ਕਹਿੰਦਾ ਕਿ ਮੈਂ ਮੁਸਲਿਮ ਆ।
ਹਾਂ ਹਾਂ। ਫੇਰ ਕਹਿੰਦਾ ਮੈਂ ਮੁਸਲਮਾਨ।
ਹਾਂ, ਉਹ ਹਾਂ, ਤੇ ਹੁਣ
ਉਹ ਮੇਰਾ ਕਹਿਣ ਤੋਂ ਭਾਵ, ਮੇਰਾ ਜਿਹੜਾ ਨਾ ਮੇਰਾ ਵਿਊ ਪੁਆਇੰਟ ਇਹ ਗੱਲੋਂ ਵੀ ਜਿਹੜਾ ਡਾਂਗ ਦੇ ਜ਼ੋਰ ਤੇ ਆਪਣੀ ਮਨੌਤ ਮਨਾਉਣਾ ਜਿਹੜਾ ਵਾ, ਵੀ ਮੰਨ ਲਓ ਡਾਂਗ ਦੇ ਜ਼ੋਰ ਤੇ ਆਪਣਾ, ਚਲੋ ਹਨਾ, ਇਹ ਇੱਕ ਨੇ ਤਾਂ ਲਾਲਚ ਦੇ ਕੇ ਆਪਣਾ ਧਰਮ ਕਿਸੇ ਦਾ ਕਨਵਰਟ ਕਰਾ ਲਿਆ, ਉਹਨੇ ਹਰਾਮਜ਼ਦਗੀ ਕੀਤੀ ਵੀ ਆਪਣੇ ਨਾਂ ਦੇ ਵਿੱਚ ਫਿਰ ਵੀ ਘੁੰਡੀ ਰੱਖ ਲਈ।
ਹਾਂ ਹਾਂ ਬਿਲਕੁਲ ਸਹੀ।
ਅਗਲੇ ਨੇ ਹਨਾ ਹਰਾਮਜ਼ਦਗੀ ਕੀਤੀ ਵੀ ਉਹਨੇ ਆਪਣੀ ਲੁੱਕ ਦੇ ਵਿੱਚ ਘੁੰਡੀ ਰੱਖ ਲਈ।
ਮੈਂ
ਫੇਰ ਉਹ ਤੋਂ ਅੱਗੇ ਚੱਲਦੇ ਵੀ ਜਦੋਂ ਤੁਸੀਂ ਖੇਹ ਖਾ ਹੀ ਬੈਠੇ ਜੇ, ਹੋ ਗਿਆ ਸਾਰਾ ਕੁਛ ਹਨਾ ਤੁਹਾਡਾ, ਹੁਣ ਅਗਲਾ ਹਾਂ ਅੱਗੇ ਜਿਸ ਤਰ੍ਹਾਂ ਆਇਆ ਵੀ ਹੁਣ ਉਹਦੇ ਅੱਗੇ ਰੈਜ਼ਿਲੀਅੰਸ ਜਿਹੜੀ ਆ, ਜਿਹੜੀ ਅੱਗੇ ਉਹਦਾ ਵਿਰੋਧ ਕਰਨਾ ਜਿਹੜਾ ਵਾ ਹਨਾ, ਉਹਦਾ ਰੂਪ ਕੀ ਹੋਵੇ ਵੀ ਜਿਸ ਤਰ੍ਹਾਂ ਉਹਦਾ ਹੁਣ ਕੀ ਕੀਤਾ ਵੀ ਖਾਸ ਕਰ ਚਲੋ ਪੰਜਾਬ 'ਚ ਤਾਂ ਨਹੀਂ, ਪੰਜਾਬ 'ਚ ਤਾਂ ਮੋਸਟਲੀ ਜਿਹੜੇ ਪਿੰਡ ਆ ਉਹ ਪਿੰਡੋਂ ਪਿੰਡ ਹੀ ਆ।
ਬਿਲਕੁਲ ਸਹੀ। ਹਾਂ, ਤੇ ਤੁਸੀਂ ਬਦਲੋ, ਇਹੀ ਤੇ ਚੀਜ਼ ਆ। ਹੂੰ
ਉਹ ਜਿਸ ਤਰ੍ਹਾਂ ਕ੍ਰਿਸਚਨ ਭਾਈਚਾਰੇ ਨੇ ਵੀ ਜਿਹੜਾ ਆਪਣਾ ਕ੍ਰਿਸਮਸ ਵੀ ਮਨਾਇਆ, ਉਹਨਾਂ ਤਰੀਕੇ ਨਾਲ ਮਨਾਇਆ ਵੀ ਚਲੋ ਸਾਡੇ ਦਿਨ ਕਲੈਸ਼ ਕਰਦੇ ਆ, ਤੇ ਉਹਨਾਂ ਜਾਂ ਕ੍ਰਿਸਮਸ ਦੇ ਜੋ ਵੀ ਉਹਨਾਂ ਵੱਡੇ ਪ੍ਰੋਗਰਾਮ ਕਰਨੇ ਸੀ ਉਹ ਪਹਿਲਾਂ ਕਰ ਲਏ ਆ, ਤੇ ਜਾਂ ਉਹਨਾਂ ਜਿਹੜੇ ਐਕਚੁਅਲ ਕ੍ਰਿਸਮਸ ਡੇ ਆ ਤੇ ਉਹ ਮੋਸਟਲੀ ਸਿਆਣੇ ਪਿੰਡਾਂ 'ਚ ਉਹਨਾਂ ਆਪਣਾ ਲਿਮਟਿਡ ਕਰ ਲਿਆ ਕੰਮ ਵੀ ਕਲੈਸ਼ ਕਰਨ ਦੇ ਦਿਨ।
ਹੂੰ ਹਾਂ ਯਾਰ ਭਾਜੀ, ਬੜੇ ਵੇਜ਼ ਆ ਨਾ। ਬਿਲਕੁਲ ਸਹੀ।
ਹਾਂ, ਤੇ ਪਰ ਜਿੱਦਾਂ ਪੰਜਾਬ ਤੋਂ ਬਾਹਰ ਜਿਹੜਾ ਡਾਂਗ ਸੋਟਾ ਚੱਲਿਆ ਉਹਦੇ ਬਾਰੇ ਦੱਸੋ ਤੁਸੀਂ।
ਮੈਂ ਇਹੀ ਚੀਜ਼ ਹੀ ਕਹਿੰਦਾ ਨਾ ਭਾਜੀ, ਦੇਖੋ ਮੈਂ ਉਹ ਹੀ ਉਹ 'ਤੇ ਆਉਣ ਲੱਗਾ ਸੀ ਮੈਂ ਦੁਬਾਰਾ, ਕਿ ਮੰਨ ਲਓ ਹੁਣ ਜਿਹੜੇ ਬਾਹਰ ਚੱਲੇ ਆ ਭਾਜੀ, ਹੁਣ ਪਤਾ ਕੀ ਗੱਲ ਆ, ਉਹ ਇੱਕ ਤਾਂ ਆਪਾਂ ਨੂੰ ਮਤਲਬ ਮੰਨਣਾ ਪਊਗਾ ਤੁਹਾਨੂੰ ਵੀ ਮੈਨੂੰ ਵੀ, ਕਿ ਜੇ ਆਪਾਂ ਕਹੀਏ ਕ੍ਰਿਸਮਸ ਤਾਂ ਯਾਰ ਕ੍ਰਿਸਮਸ ਕਹੀਏ ਨਾ, ਜਿੱਦਾਂ ਮਤਲਬ ਜੀਸਸ ਜਾਂ ਕ੍ਰਿਸਚੈਨਿਟੀ ਲਾ ਲਓ, ਕ੍ਰਿਸਚੈਨਿਟੀ ਜਿਹੜੀ ਆ ਉਹ ਇੰਡੀਆ ਦੀ ਇੱਕ ਇੰਟੈਗਰਲ ਪਾਰਟ ਨਹੀਂ ਗਾ, ਬਾਹਰੋਂ ਆਈ ਹੋਈ ਆ।
ਹਾਂਜੀ। ਹੂੰ ਹੂੰ ਕ੍ਰਿਸਚੀਅਨਿਟੀ। ਹਾਂਜੀ। ਉਹ ਇਸਲਾਮ ਵੀ ਨਹੀਂ ਆ, ਦੋਵੇਂ ਨਹੀਂ ਆ, ਦੋਵੇਂ ਨਹੀਂ ਆ, ਉੱਥੋਂ ਦਾ ਥੋੜੀ ਆ।
ਹਾਂ, ਮਤਲਬ ਫਿਰ ਵੀ ਇੱਕ ਇਸਲਾਮ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਨਾ, ਇੱਕ ਸਮਝਦੇ ਤੁਸੀਂ ਕਿ ਇੱਕ ਬਹੁਤ 1000 ਸਾਲ ਤੋਂ ਉੱਤੇ ਹੋ ਗਿਆ ਇਸਲਾਮ ਨੂੰ, ਉਤੋਂ ਜ਼ਿਆਦਾ ਹੀ ਹੋ ਗਿਆ,
ਹਾਂ। ਹੂੰ। ਹਾਂ ਹਾਂ। ਨਹੀਂ ਚਲੋ ਇੰਡੀਆ 'ਚ ਤੇ ਮੇਰੇ ਹਿਸਾਬ ਨਾਲ ਆਹ 3 4 4 500 ਸਾਲ ਦਾ ਹੀ ਆ ਜਿਹੜਾ ਵੀ ਉਹ ਆਪਣੇ ਲੋਕਲ ਜਿਹੜੇ ਮੁਸਲਮਾਨ ਭਾਈਚਾਰੇ ਦੇ ਪੰਜ ਨਹੀਂ ਛੇ 500 ਸਾਲ ਹੀ ਆ I think maximum, ਇਹ ਤੋਂ ਵੱਧ ਦਾ ਨਹੀਂ ਹੈਗਾ।
1000 ਸਾਲ ਤੋਂ ਵੀ ਉੱਤੇ ਇੰਡੀਆ 'ਚ ਰਹਿੰਦੇ।
ਅਦਰਵਾਈਜ਼ ਤੇ ਬਾਹਰੋਂ ਹੀ ਆਏ ਜਿਹੜੇ ਆਏ। ਉਹ ਬਾਅਦ 'ਚ ਇਹ ਆ ਕਿ ਆਬਵੀਅਸਲੀ ਜਦੋਂ ਉੱਥੇ ਰਹਿ ਗਏ ਕੁਛ ਲੋਕ।
ਹਾਂ, ਮੈਂ ਨਹੀਂ ਮੈਂ ਕਹਿੰਦਾ, ਪਰ ਭਾਜੀ ਫਿਰ ਵੀ ਇੱਥੇ ਵੀ ਮੰਨਤ ਸੀਗੀ, ਇੱਥੇ ਵੀ ਬੜੇ ਮੁਸਲਮਾਨ ਸੀਗੇ ਬੜੇ ਚਿਰ ਤੋਂ ਹੀ।
ਹਾਂ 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 ਹਾਂ।
ਜੇ ਆਪਾਂ ਉਹਨਾਂ ਤੋਂ ਮਗਰੋਂ ਲਾਈਏ ਨਾ, ਕਿਉਂਕਿ ਮੈਂ ਕਿਤੇ ਪੜ੍ਹਨ ਦਾ ਸੀ ਮਤਲਬ ਆਰਟੀਕਲ ਜਿਹਾ, ਬੜਾ ਪੁਰਾਣੇ ਪੁਰਾਣੇ ਵੀ ਸੀਗੇ, ਪਰ ਜਦੋਂ ਆ ਨਵਾਂ ਮਤਲਬ ਇੱਕੋ ਦਮ ਜਿਹੜੀ ਆ ਕੋਲੋਨਾਈਜੇਸ਼ਨ ਹੋਈ ਹੈ ਹਨਾ, ਕਿਉਂਕਿ ਕੀ ਹੁਣ
ਹੂੰ। ਆਹੋ, ਆ ਤੇ ਯਾਰ ਇਹ ਤੇ ਨਵਾਂ ਨਵਾਂ ਵੈਰਾਈਟੀ ਬਣੀ ਹੈ ਹੁਣ।
ਉਹ ਜਿਹੜੀ ਕੋਲੋਨਾਈਜੇਸ਼ਨ ਹੁੰਦੀ ਇਹ ਹੁਣ ਹੋਈ ਆ, ਕੀ ਹੋਇਆ, ਚਲੋ ਇੱਕ ਆਪੋ ਆਪ ਜਿਹੜਾ ਬੰਦਾ ਜਾਣਦਾ ਉਹ ਓਕੇ ਆ।
ਹੂੰ ਹੂੰ
ਹੁਣ ਕੀ ਹੋਇਆ, ਹੁਣ ਇੱਕੋ ਦਮ ਹੀ ਭਾਜੀ ਕੀ ਹੋਇਆ, ਇਹਨਾਂ ਨੇ ਲਾਲਚ ਦੇ ਕੇ ਇੱਧਰੋਂ ਕਰਕੇ ਵਧਾਉਣੇ ਸ਼ੁਰੂ ਕਰਤੇ।
ਹੂੰ
ਉਹ ਕੀ ਹੋਇਆ, ਕਿਉਂਕਿ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਤੋਂ ਗੱਲਾਂ ਸਾਹਮਣੇ ਆਉਣ ਲੱਗ ਪਈਆਂ ਕਿ ਨਵੀਆਂ ਚਰਚਾਂ ਬਣਨ ਲੱਗ ਪਈਆਂ, ਨਵਾਂ ਕੁਝ ਹੋਣ ਲੱਗ ਪਿਆ।
ਹੂੰ।
ਰਾਈਟ ਭਾਜੀ, ਸਹੀ ਕਿ ਨਹੀਂ?
ਹਾਂਜੀ। ਮੈਂ ਤੁਹਾਨੂੰ ਦੱਸਦਾ ਇਹ ਚ ਮੇਰਾ,
ਸਮਝਦੇ ਤੁਸੀਂ? ਉੱਥੋਂ ਚੀਜ਼ਾਂ ਸ਼ੁਰੂ ਹੋਈਆਂ ਤਾਂ ਉਹ ਇੱਕ ਹੇਟ ਰੇਟ ਸ਼ੁਰੂ ਹੋ ਗਈ ਉੱਥੋਂ, ਉਹ ਇੰਡੀਆ ਪੂਰੇ ਦੇ ਵਿੱਚ ਇੱਕ ਹੇਟ ਵੇਵ ਬਣਨੀ ਸ਼ੁਰੂ ਹੋ ਗਈ।
ਹਾਂ ਵੀ ਜਿੱਦਾਂ ਮੇਰਾ ਇਹਦੇ ਬਾਰੇ ਜਿਹੜਾ ਇਹਦਾ ਇਹ ਗੱਲਬਾਤ ਦਾ ਕੀ ਹੀ ਪੁਆਇੰਟ ਆ ਵੀ ਜਿਸ ਤਰ੍ਹਾਂ ਇੱਕ ਜਣੇ ਨੇ ਤੇ ਓਬਵੀਅਸਲੀ ਹੈ ਨਾ ਸਟਾਰਟ ਤੇ ਹੋਇਆ ਗਲਤ ਤੋਂ ਹੀ ਹੈ ਨਾ, ਵੀ ਗਲਤ ਤਰੀਕੇ ਨਾਲ ਹੀ ਉਹਨਾਂ ਨੂੰ ਕਨਵਰਟ ਕਰ ਲਿਆ ਜੋ ਜੋ।
ਹੂੰ ਹੂੰ
ਹੁਣ ਇੱਕ ਜਿਨ੍ਹਾਂ ਨੂੰ ਐ ਕਦੀ
ਹਾਂ ਹਾਂ ਹਾਂ
ਫਲਾਣੇ ਤੋਂ ਖਤਰਾ ਵਾ, ਫਲਾਣੇ ਤੋਂ ਖਤਰਾ ਵਾਲੀ ਕੈਟਾਗਰੀ ਹੋ ਗਈ, ਜਿਸ ਤਰ੍ਹਾਂ ਸਪੈਸ਼ਲੀ ਯੂਪੀ ਟਾਈਪ। ਉਹ 'ਚ ਉਹਨਾਂ ਕੀ ਕੀਤਾ ਵੀ ਹੁਣ ਡਾਂਗ ਫਿਰ ਗਈ ਜਿਸ ਤਰ੍ਹਾਂ ਉੱਥੇ ਹਨਾ, ਤੇ ਜਿੱਦਾਂ ਇੱਕ ਪ੍ਰੋਟੈਸਟ ਤੇ ਬਾਹਰ ਵੀ ਚੱਲਣ ਡਿਆ ਨਾ ਜਿਹੜੀ ਵੀ this is not India
ਹਾਂ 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 ਬਿਲਕੁਲ ਸਹੀ।
ਹਨਾ।
ਹਾਂ ਹੂੰ ਹੂੰ
ਮੰਨ ਲਓ ਵੀ ਜਿਸ ਤਰ੍ਹਾਂ ਹਿੰਦੂਤਵਦੀਆਂ ਹੋਣੇ ਆ, ਡਿਸਰਿਸਪੈਕਟ ਕਰਨ ਦੇ ਵੀ ਜਿਸ ਤਰ੍ਹਾਂ ਕੈਨੇਡਾ 'ਚ ਵੀ ਹੋਇਆ ਵੀ ਤਮਾਕੀ ਨੇ ਨਿਊਜ਼ੀਲੈਂਡ ਦਾ, ਹਾਂ, ਵੀ ਜਿਸ ਤਰ੍ਹਾਂ ਉਹ ਕਹਿਣ ਡਿਆ ਵੀ ਜਿਸ ਤਰ੍ਹਾਂ ਉਹਦੇ ਅੱਗੋਂ ਰਿਐਕਸ਼ਨ ਵਜੋਂ ਜਿਸ ਤਰ੍ਹਾਂ ਤਮਾਕੀ ਦਾ ਉਹ ਗੁਰਪੁਰਬ ਦੇ ਅਗੇਂਸਟ ਜਿੱਦਾਂ ਹੋਇਆ, ਉਹ ਹੈ ਤੇ ਉਹ ਵੀ ਸਾਲਾ ਆਪਣੇ ਆਪ ਨੂੰ ਰਿਲੀਜੀਅਸ ਲੀਡਰ ਦੱਸਦਾ ਨਾ, ਤੇ ਉਹਦੇ ਅੱਗੋਂ ਮੰਨਣ ਵਾਲੇ ਜਿਸ ਤਰ੍ਹਾਂ ਦਾ ਆਪਣਾ ਨਹੀਂ ਮੋਰੀ ਨਹੀਂ, ਉਹ ਤੇ ਗੋਰਾ ਵਾ ਸਾਲਾ।
ਹੂੰ ਆਹ ਧਮਾਕੀ ਕਰਾਉਂਦੇ ਆ ਭਾਜੀ, ਤੁਹਾਡੇ ਉਹ ਨਿਊਜ਼ੀਲੈਂਡ ਹੋਇਆ, ਧਮਾਕੀ ਕਰਾਉਂਦੇ ਆ। ਹਾਂ ਹਾਂ, ਉਹ ਬਣਦਾ ਭਾਜੀ, ਉਹ ਮੋਰੀ 'ਚ ਨੀਗਾ, ਉਹ ਮੋਰੀ 'ਚ ਨਹੀਂ, ਗੋਰਾ ਹੈ ਨਾ।
ਹਾਂ
ਤੇ ਉਹ ਮੋਰੀਆਂ ਨੂੰ ਦੱਸਣ ਡਿਆ ਕਿ ਮੋਰੀਆਂ ਨੂੰ ਤੁਹਾਡਾ ਤੇ ਉਹ ਗੁਰੂ ਵਾਕਈ ਉਹਨਾਂ ਨੇ ਕੱਢ ਕੇ ਲਿਆਂਦਾ ਕਿ ਤੁਹਾਡਾ ਤਾਂ ਗੁਰੂ ਹੈ ਹੀ ਨਹੀਂਗਾ, ਤੁਸੀਂ ਤਾਂ ਕ੍ਰਿਸਚਨ ਹੈ ਹੀ ਨਹੀਂ ਗੇ।
ਹਾਂ ਹਾਂ,
ਤੇ ਜਦੋਂ ਕੋਲੋਨਾਈਜੇਸ਼ਨ ਤੁਹਾਡਾ ਹੋਇਆ ਉਦੋਂ ਇਹਨਾਂ ਨੇ ਉਦੋਂ ਚਰਚ ਆਏ ਉੱਥੇ, ਉਦੋਂ ਪਹਿਲਾਂ ਤਾਂ ਹੈ ਹੀ ਨਹੀਂ ਕ੍ਰਿਸਚਨ ਧਰਮ।
ਤੇ ਉਹੋ ਹੀ ਉਹ ਕਹਿਣ ਡਿਆ ਨਾ, ਉਹੋ ਹੀ ਉਹ ਕਹਿਣ ਡਿਆ ਵੀ ਜਿਹੜੇ ਕ੍ਰਿਸਚਨ ਹੋ ਗਏ ਆ, ਜਿੰਨਾ ਉਹਨੂੰ ਆਪਣਾ ਲੀਡਰ ਮੰਨ ਗਿਆ, ਮੰਨ ਲਾ ਵੀ ਇਹ ਤਮਾਕੀ ਰਾਜਾ ਜੀ ਇਹ ਵਾ ਗੋਰਿਆਂ ਦਾ ਬਲਜਿੰਦਰ ਸਿੰਘ ਹੈ ਵੀ, ਸਮਝਦੇ ਨਾ ਗੱਲ ਨੂੰ?
ਹੂੰ ਆ ਇੱਥੇ ਵੀ ਕੇਸ ਜੇ ਪਿਆ ਰਿਹਾ ਮੈਨੂੰ ਪਤਾ ਪਿੱਛੇ ਜੇ।
ਹਾਂ, ਹੁਣ ਵੀ ਰੀਸੈਂਟ ਵੀ ਹੋਇਆ ਸੀ ਇੱਥੇ ਕੇਸ ਵੀ ਇਹ ਨਿਊਜ਼ੀਲੈਂਡ 'ਚ, ਚਲੋ ਹਨਾ, ਉਹਨੇ ਉਹ ਜਿਸ ਤਰ੍ਹਾਂ ਇੱਕ ਟੋਲਾ ਜਿਹਾ ਉਹਦੇ ਨਾਲ ਰਲਿਆ ਵਾ ਤੇ ਉਹਨਾਂ ਦਾ ਆਪਣਾ ਜਿਹੜਾ ਇਹ ਉੱਥੋਂ ਦਾ ਨੈਸ਼ਨਲ ਆ ਹਾਕਾ, ਉਹ ਕਰਦੇ ਆ ਅੱਗੋਂ ਹਨਾ, ਜਿਸ ਤਰ੍ਹਾਂ ਜੋ ਉਹ ਕਰਨ ਡਏ ਸੀ ਗੁਰਪੁਰਬ ਦੇ ਅੱਗੇ ਵੀ ਹਨਾ, ਨਗਰ ਕੀਰਤਨ ਦੇ ਅੱਗੇ ਵੀ ਜਿਸ ਤਰ੍ਹਾਂ ਉਹ ਅੱਗੋਂ ਰਿਐਕਟ ਕਰਦੇ, ਉਹ ਹੁਣ ਹੋ ਗਿਆ ਇਹਨਾਂ ਦਾ ਤਰੀਕਾ, ਜਿਸ ਤਰ੍ਹਾਂ ਇੰਡੀਆ 'ਚ ਹੋ ਗਿਆ ਭੰਨ ਤੋੜ ਕਰਤੀ ਕ੍ਰਿਸਮਸ ਦੀ।
ਹੂੰ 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 ਹੂੰ
ਕਹਿਣ ਤੋਂ ਭਾਵ ਵੀ ਉਹ ਚੀਜ਼ ਦਾ ਤਰੀਕਾ ਹੀ ਸਹੀ ਨਹੀਂ ਹੈ ਨਾ, ਨਾ ਉਹ ਵਾਲਾ ਸਹੀ ਹੈ ਨਾ ਇਹ ਵਾਲਾ ਸਹੀ।
ਹੂੰ
ਇਹ ਤਮਾਕੀ ਦੇ ਪਿੱਛੇ ਲੱਗੇ ਆ, ਉਹ ਕੀ ਕਹਿੰਦੇ ਹੁੰਦੇ ਨੇ ਗਊ ਰਕਸ਼ਕ,
ਹੂੰ ਉਹ ਉੱਥੇ ਇਹਨਾਂ ਦੇ, ਹਾਂ, ਜਾਂ ਕੋਈ ਵੀ ਕਮੇਟੀ ਲਾ ਲਓ, ਬਜਰੰਗ ਦਲ ਜਾਂ ਕੋਈ ਵੀ ਲਾ ਲਓ।
ਤੇ ਉਹ ਉਹਨਾਂ ਪਿੱਛੇ, ਹਾਂ, ਤੇ ਜਿਸ ਤਰ੍ਹਾਂ
ਹੁਣ ਕਿਉਂਕਿ ਉਹ 'ਚ ਜਿਹੜਾ ਮੋਰੀਆਂ ਨੇ ਪ੍ਰੋਟੈਸਟ ਕੀਤਾ ਭਾਜੀ, ਉਹ 'ਚ ਉਹਨਾਂ ਨੂੰ ਸਰਾਸਰ ਗਲਤੀ ਇਹ ਜਿਹੜੇ ਲੋਕ ਕਹਿੰਦੇ ਨਾ, ਮੈਂ ਦੇਖਿਆ ਬੜੇ ਬੰਦੇ ਕਹਿੰਦੇ ਚੰਗਾ ਹੋਇਆ ਇਹਨਾਂ ਨਾਲ, ਚੰਗਾ ਹੋਇਆ ਕਿ ਚਵਲੋ ਚੰਗਾ ਚੁੰਗਾ ਕੋਈ ਨਹੀਂ, ਅਗਲੇ ਪਰਮਿਸ਼ਨ ਲੈ ਕੇ ਕਰਨ ਦੇ ਸੀ।
ਹਾਂਜੀ, ਹਾਂ ਹਾਂ,
ਇਹਨਾਂ ਦੇਸ਼ਾਂ 'ਚ ਬਿਨਾਂ ਪਰਮਿਸ਼ਨ ਤੋਂ ਕੁਛ ਨਹੀਂ ਹੁੰਦਾ, ਬਿਨਾਂ ਪਰਮਿਸ਼ਨ ਤੋਂ ਤੂੰ ਆਹ ਰਾਹ ਰੋਕ ਕੇ ਦਿਖਾ, ਤੁਹਾਨੂੰ ਸਿਟੀ ਨੂੰ ਚੰਗਾ ਭਲਾ ਪੈਸਾ ਪੇ ਕਰਨਾ ਪੈਂਦਾ ਆ, ਚੰਗਾ ਭਲਾ ਪੈਸਾ।
ਨਾਲੇ ਪੇ ਕਰਨਾ ਪੈਂਦਾ ਵਾ ਕੌਂਸਲ ਨੂੰ। ਆਹੋ ਆਹੋ, ਤੇ ਨਹੀਂ ਜਿਸ ਤਰ੍ਹਾਂ ਉਹ ਆ ਵੀ ਤੁਹਾਨੂੰ ਇੱਥੇ ਤੁਹਾਡੇ ਨਾਲ ਇਹੋ ਹੋਣਾ, ਹਾਂ ਤੁਹਾਡਾ ਮੁਲਕ ਨਹੀਂ ਆ, ਮੰਨ ਲਓ ਵੀ ਯਾਰ ਤੁਸੀਂ ਇਸ ਚੀਜ਼ ਦਾ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਉਹ ਸਾਡਾ ਆਪਣਾ ਮੁਲਕ ਹੈ ਵੀ ਜਿੱਥੇ ਬੇਅਦਬੀਆਂ ਹੋਣ ਡੀਆਂ, ਉਹ ਸਾਡਾ ਆਪਣਾ ਮੁਲਕ ਹੈ ਵੀ ਜਿੱਥੇ ਕਦੀ ਟਾਇਰਾਂ 'ਚ ਟਾਇਰ ਗਲਾਂ 'ਚ ਪਾ ਕੇ ਸਾੜ ਤੇ 84 'ਚ।
ਤਾਂ ਤੇ ਪੁਲਿਸ ਅੱਗੇ ਲੱਗੀ ਪਈ ਔਰ ਪ੍ਰੋਟੈਕਸ਼ਨ, ਔਰ ਪੁਲਿਸ ਉੱਤੇ ਕੀ ਕਰਨ ਡਈ ਆ? ਹਾਂ, ਇਹ ਚੀਜ਼ ਨਹੀਂ ਗੀ। ਹੂੰ ਹਾਂ, ਜੋ ਸਾਡਾ ਆਪਦਾ ਮੁਲਕ ਹੈ ਜੋ ਜਿਹ 'ਚ 1984 ਦੇ ਵਿੱਚ ਅੱਜ ਤੱਕ ਦਿੱਲੀ ਦੇ ਵਿੱਚ ਵਿਡੋ ਕਲੋਨੀ ਬਣੀ ਹੋਈ ਆ, ਉਹ ਸਾਡਾ ਦੇਸ਼ ਆ,
ਹਾਂ ਹਾਂ ਹਾਂ, ਕਹਾਣੀ ਇਹ ਵਾ ਵੀ ਨਾ ਉਹ ਸਾਡਾ ਨਾ ਇਹ ਸਾਡਾ, ਜਿੱਥੇ ਹਰਾਮ ਦੇ ਆ ਗਏ ਉਹ ਸਾਡੇ ਕੋਈ ਨਹੀਂ, ਕਦੇ ਵੀ ਨਹੀਂ, ਨਾ ਉਹ ਆ ਨਾ ਇਹ ਵਾ।
ਉਹ ਸਾਡਾ ਦੇਸ਼ ਆ ਜਿਹ 'ਚ ਇਹ ਇੱਕ ਮਿੰਟ ਭਾਜੀ, ਨਹੀਂ ਨਹੀਂ ਨਹੀਂ, ਉਹ ਮੈਂ ਉਹ ਕਹਿੰਦਾ ਉਹ ਸਾਡਾ ਦੇਸ਼ ਆ ਜਿਹ 'ਚ 1984 'ਚ ਕਿਹਾ ਤੁਸੀਂ ਕਿ ਇਕੱਲਾ ਹਰਿਮੰਦਰ ਸਾਹਿਬ ਤੇ ਨਾਲ ਜਿਹੜੇ ਲਾਗੇ ਬੰਨੇ ਏਰੀਏ ਦੇ ਸਾਰੇ ਗੁਰਦੁਆਰਿਆਂ ਤੇ ਵੀ ਅਟੈਕ ਕੀਤਾ, ਉਹ ਸਾਡਾ ਦੇਸ਼ ਆ।
ਹੂੰ।
ਸੋ ਇਹ ਚੀਜ਼ਾਂ ਦੇ ਉਹ ਨਾ ਹੀ ਬੋਲਣ ਤੇ ਚੰਗੀ ਗੱਲ ਆ ਭਾਜੀ, ਸਹੀ ਕਿ ਨਹੀਂ?
ਦੂਜੇ ਵੀ ਆਪਣੇ ਵੀ ਲਾ ਲਓ, ਆਪਣੇ ਵੀ ਜਿਹੜੇ ਅੱਧੇ ਅਨਪੜ੍ਹ ਆ ਵੀ ਜਿਨ੍ਹਾਂ ਦੇ ਬੈਨ ਨਹੀਂ ਆਉਣ ਡੇ, ਉਹ ਸਾਲੇ ਉਹ ਕਹੀ ਜਾਣ ਡੇ ਵੀ ਤੁਸੀਂ ਪਤਾ ਨਹੀਂ ਕਿੱਥੇ ਜਾ ਕੇ।
ਇਹ ਚੀਜ਼ਾਂ ਨਹੀਂ ਬੋਲਣੀਆਂ ਚਾਹੀਦੀਆਂ ਕੋਈ ਵੀ। ਮੈਂ ਸਾਰੇ ਹੀ ਕਹਿਣ ਦਿਆ ਭਾਜੀ
ਨਾਲੇ ਯਾਰ ਇੱਕ ਇੱਕ ਰਾਜਾ ਜੀ, ਇਹ ਮੇਰੀ ਆਪਣਾ ਮੰਨਣਾ ਨਾ, ਇਹਨਾਂ ਦੇਸ਼ਾਂ 'ਚ ਇੱਥੋਂ ਦੇ ਰੰਗ ਰੂਪ ਨਾਲ ਹੀ ਰਹਿਣਾ ਪੈਣਾ।
ਇਹ ਉਹ। ਜੀ ਜੀ,
ਜੇ ਤੁਹਾਨੂੰ ਉੱਥੋਂ ਦੇ ਤਰ੍ਹਾਂ ਐਕਸੈਪਟ ਕਰਨਗੇ, ਤੁਸੀਂ ਭਈਆਂ ਨੂੰ ਕਿੰਨਾ ਕੁ ਕਰਨ ਦੇ, ਅਸੀਂ ਭਈਆਂ ਨੂੰ ਕਿੰਨਾ ਕੁ ਕਰਨ ਦੇ। ਮੰਨ ਲਓ ਕੋਈ ਗੋਰਾ ਜੇ ਚਿੱਟੀ ਚਮੜੀ ਵਾਲਾ ਦਰਬਾਰ ਸਾਹਿਬ ਕਿਤੇ ਗਏ ਹੋਈਏ, ਸਾਰੀ ਦੁਨੀਆ ਭੈਣ ਦੇ ਵੀਰੋ ਮੋਢਿਆਂ ਤੇ ਚੜ੍ਹ ਚੜ੍ਹ ਫੋਟੋਆਂ ਖਿਚਾਉਣ ਡੈ ਪੈਂਦੀ ਉਹਦੇ ਨਾਲ।
ਬਿਲਕੁਲ ਸਹੀ ਗੱਲ ਆ।
ਤੇ ਉਮੀਦ ਜਿਹੜਾ ਵੱਖਰਾ ਦਿਖੂਗਾ ਉਹਨੂੰ ਤੇ ਸਫਰ ਕਰਨਾ ਹੀ ਪਊਗਾ।
ਤੇ ਹੋਰ
ਮੰਨ ਲਓ ਵੀ ਹਨਾ ਤੁਹਾਡਾ ਸਰੂਪ ਡਿਫਰੈਂਟ ਲੱਗਦਾ ਵਾ ਤੇ ਉਹਨਾਂ ਪੁੱਛਣਾ ਹੀ ਆ ਤੁਹਾਡੇ ਕੋਲ।
ਇਹੀ ਤਾਂ ਫਰਕ ਆ, ਇਹੀ ਫਰਕ ਆ,
ਹਾਂਜੀ।
ਇਹੀ ਫਰਕ ਆ ਭਾਜੀ। ਇੱਥੇ ਤਾਂ ਸਾਡੀ ਦੋਹਰੀ ਮਾਨਸਿਕਤਾ ਆਉਂਦੀ ਹੈ ਨਾ, ਇੱਥੇ ਤੇ ਟੂ ਫੇਸ ਪੀਪਲ ਆਉਂਦੇ ਆ।
ਹਾਂ। ਹਾਂ।
ਮੈਂ ਗੱਲ ਕਰਨ ਦਾ ਸੀ ਦੋਹਰੀ ਮਾਨਸਿਕਤਾ ਦੀ ਭਾਜੀ, ਕਿ ਆਪਣੇ ਬੰਦੇ ਨਾ ਨਾਲ ਵੀ ਰਹੀ ਜਾਂਦੇ ਆ, ਗਾਲਾਂ ਵੀ ਕੱਢੀ ਜਾਂਦੇ ਆ, ਸਹੀ ਕਿ ਨਹੀਂ ਭਾਜੀ?
ਹਾਂਜੀ। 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 ਹਾਂ।
ਸਾਰਾ ਕੁਝ ਹੀ ਕਰੀ ਜਾਂਦੇ ਆ।
ਹਾਂ। ਹਾਂ। ਹੂੰ।
ਰਿਐਕਸ਼ਨ, ਜਿੱਦਾਂ ਤੁਸੀਂ ਅੱਗੇ ਗੱਲ ਕਰਦੇ, ਰਿਐਕਸ਼ਨ ਇੰਨੇ ਮਾੜੇ ਹੋ ਗਏ ਆ ਕਿ ਸਾਡੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਕਿ ਰਿਐਕਟ ਕਰਨਾ ਕਿਸ ਵੇ ਨਾਲ ਆ, ਸਹੀ ਕਿ ਨਹੀਂ ਭਾਜੀ?
ਹੂੰ। ਮਤਲਬ ਜੇ ਜੈਲਸੀ ਵੀ ਆ, ਉਹ ਵੀ ਨਹੀਂ ਪਤਾ ਵੀ ਕਿੱਦਾਂ ਰਿਐਕਟ ਆਪਣੀ ਸ਼ੋਅ ਕਰਨੀ ਹੈ, ਵੀ ਜੈਲਸੀ ਵੀ ਕਿੱਦਾਂ ਸ਼ੋਅ ਕਰਨੀ ਆ।
ਹਾਂ ਭਾਜੀ, ਜੈਲਸੀ ਕੋਈ ਚੀਜ਼ ਤੇ ਹੁੰਦੀ ਨਾ ਕਿ ਮੰਨ ਲਓ ਇੱਕ ਚੀਜ਼ ਮੈਨੂੰ, ਮੰਨ ਲਓ ਕਿ ਮੈਨੂੰ ਭਾਜੀ ਦੀ ਇਹ ਚੀਜ਼ ਨਹੀਂ ਪਸੰਦ, ਰਾਈਟ?
ਹਾਂ। ਹਾਂ।
ਤੇ ਜੇ ਮੈਂ ਕੰਡੈਮ ਵੀ ਕਰਨਾ ਉਸ ਚੀਜ਼ ਨੂੰ ਤਾਂ ਮੈਂ ਤਰੀਕੇ ਨਾਲ ਕਰੂੰਗਾ ਨਾ।
ਹਾਂਜੀ। ਹਾਂ। ਹਾਂ। ਹਾਂ, ਕੋਈ ਵਜ੍ਹਾ ਤੇ ਹੋਵੇ।
ਮੈਂ ਐਵੇਂ ਗੱਲ ਥੋੜੀ ਨਾ ਪੈ ਜਾਊਂਗਾ ਜਾ ਕੇ ਭਾਜੀ ਤੇਰੇ, ਮੈਂ ਤੁਹਾਡੇ ਗੱਲ ਥੋੜੀ ਨਾ ਪੈ ਜਾਊਂ ਆ ਕੇ।
ਵੀ ਕੋਈ ਵਜ੍ਹਾ ਤੇ ਹੋਵੇ। ਹਾਂ ਰਾਜਾ, ਵੀ ਕੋਈ ਵਜ੍ਹਾ ਤੇ ਹੋਣੀ ਚਾਹੀਦੀ ਨਾ ਕੰਡੈਮ ਕਰਨ ਦੀ ਵੀ।
ਹਾਂ, ਮੈਂ ਇਹ ਤਾਂ ਕਹਿੰਦਾ ਤੁਹਾਨੂੰ ਕਿ ਮੇਰੇ ਕੋ ਕੋਈ ਰੀਜ਼ਨ ਵੀ ਹੋਵੇ ਨਾ, ਰੀਜ਼ਨਿੰਗ ਤਾਂ ਹੈ ਹੀ ਨਹੀਂ ਅੱਜ ਕੱਲ੍ਹ।
ਹਾਂਜੀ। ਹੂੰ।
ਲੀਗਲ ਰੀਜ਼ਨਿੰਗ ਜਾਂ ਲੌਜੀਕਲ ਰੀਜ਼ਨਿੰਗ ਤਾਂ ਖਤਮ ਆ ਨਾ। ਤੁਸੀਂ ਅੱਜ ਕੱਲ੍ਹ ਪਤਾ ਕੀ ਕਰ ਸਕਦੇ ਭਾਜੀ?
ਹਾਂ।
ਅੱਜ ਕੱਲ੍ਹ ਮੈਂ ਤੁਹਾਨੂੰ ਡੀਫੇਮ ਕਰਨ ਲਈ ਕੁਝ ਵੀ ਬੋਲ ਦੂੰ, ਸਾਬਤ ਤੁਸੀਂ ਕਰਨਾ ਆ,
ਹੂੰ। ਆਹੋ। ਉਹਨੇ ਨਹੀਂ ਸਾਬਤ ਕਰਨਾ ਜਿਹਨੇ।
ਸਾਬਤ ਤੁਸੀਂ ਕਰਨਾ। ਮੈਂ ਬੋਲਤਾ, ਹਾਂ, ਜਿਹਨੇ ਬੋਲਿਆ ਉਹਨੇ ਥੋੜੀ ਸਾਬਤ ਤੁਸੀਂ ਕਰਨਾ ਕਿ ਭਰਾ ਮੈਂ ਤਾਂ ਹੈ ਹੀ ਨਹੀਂ।
ਆਹੋ। ਇਹਦੇ ਵਿੱਚ ਵੀ ਇਹੋ ਹੀ ਆ ਨਾ ਵੀ ਹੁਣ ਜਿਹੜੇ ਬਾਹਰ ਰਹਿਣ ਦੇ ਆ, ਹੁਣ ਮੰਨ ਲਓ ਵੀ ਇੱਕ ਧਮਾਕੀ ਆ, ਇੱਕ ਇਹੋ ਜਿਹੇ ਮੰਨ ਲਓ 2 4 10 ਕੇਸ ਹੋਰ ਹੋਣਗੇ, ਹਨਾ।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਹੋਣਗੇ।
ਹਾਂ, ਤੇ ਜਿਹੜੇ ਉਹ ਹੈਗੇ ਆ, ਮੰਨ ਲਓ ਹੁਣ ਉਹ ਚੀਜ਼ ਕਰਕੇ ਜੇ ਕਹੀ ਜਾਣਾ ਵੀ ਤੁਹਾਨੂੰ ਉੱਥੇ ਤੁਹਾਡਾ ਧੋਬੀ ਦੇ ਕੁੱਤੇ ਵਾਲਾ ਹਿਸਾਬ ਕਿਤਾਬ ਆ ਵੀ ਨਾ ਘਰ ਦੇ ਨਾ ਘਾਟ ਦੇ, ਤੇ ਆਪਣੇ ਘਰ 'ਚ ਵੀ ਕਿੱਡਿਆ ਕਿ ਰੋਜ਼ ਸਾਨੂੰ ਵੀ ਭੈਣ ਦੇ ਵੀਰ ਬੁਰਕੀ ਪਾ ਕੇ ਸਵਾਉਂਦੇ ਸੀ ਵੀ, ਸਮਝਦੇ ਨਾ, ਇੱਥੇ ਕਮ ਸੇ ਕਮ ਇਹ ਨਾ ਤੁਹਾਡੀ ਮਿਹਨਤ ਦਾ ਮੁੱਲ ਤੇ ਹੈਗਾ ਨਾ।
ਆ ਘਰ ਦੇ ਵੀਰ ਕਿੱਡੇ ਕਾਨੂੰ ਰੋਜ਼ ਸ਼ੂਰਵੀਰ ਕਹਿ ਕੇ ਸੌਂਦਾ ਸੀ।
ਹਾਂਜੀ।
ਹਾਂ ਯਾਰ ਭਾਜੀ, ਉਹ ਇੱਥੇ ਕੀ ਆ, ਅਸੀਂ ਆਪਦੀ ਖਾਣ ਕਮਾਉਂਦੇ ਆ, ਆਪਦੀ ਇੱਜ਼ਤ ਬਣਾਉਂਦੇ, ਸਾਰਾ ਕੁਝ ਬਣਾਉਂਦੇ ਆ।
ਹੂੰ।
ਤੁਸੀਂ ਉੱਥੇ ਸਾਡੇ ਕੋਲ ਨਾ ਖੋਇਆ ਤੇ ਕਿਹਦਾ ਦਿਲ ਕਰਦਾ ਆਉਣ ਨੂੰ ਤੁਹਾਨੂੰ?
ਨਾਲੇ ਰਾਜਾ ਜੀ ਕਮ ਸੇ ਕਮ ਇੱਥੇ ਆ।
ਅੱਜ ਇਹ ਗੱਲ ਆ ਭਾਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ, ਨਿੱਕੀ ਜਿਹੀ ਗੱਲ ਸੀ ਕਿ ਅੱਜ ਅਮਰੀਕਾ, ਆਸਟ੍ਰੇਲੀਆ ਤੁਹਾਨੂੰ ਕਹਿ ਦੇਵੇ ਨਾ ਕਿ ਆ ਜਾਓ ਜੀ ਜਿੰਨੇ ਆਉਣਾ ਵਾ, ਸਭ ਤੋਂ ਪਹਿਲਾਂ ਜਿੰਨੇ ਚਵਲ ਭੌਂਕਦੇ ਸਾਰੇ ਇੱਥੇ ਹੋਣੇ, ਸਭ ਤੋਂ ਪਹਿਲਾਂ।
ਹਾਂਜੀ। ਹਾਂਜੀ। ਨਾਲੇ ਇਹ ਵਾ, ਇਹ ਐਉਂ ਹਾਕਾ ਕਰਕੇ ਇਹਨਾਂ ਦਾ ਸਰ ਗਿਆ ਨਾ, ਤੇ ਉੱਥੇ ਹੁੰਦਾ ਤੇ ਉੱਥੇ ਭੈਣ ਦੇ ਵੀ ਰੱਗਾਂ ਲਾਉਣ ਡੈ ਪੈਂਦੇ, ਕਦੀ ਘਰ ਸਾੜ ਤੇ ਕਦੀ ਬਲਡੋਜ਼ਰ ਨਾਲ ਸੁੱਟਤਾ ਆ।
ਹਾਂ, ਅਗਲਿਆਂ ਨੇ ਭਾਜੀ ਚਲੋ ਕੁਝ ਕੀਤਾ, ਅਗਲਿਆਂ ਨੇ ਉਹਦਾ ਹਾਕਾ ਕੀਤਾ, ਉਹਨਾਂ ਦੱਸਿਆ, ਉਹ ਚੱਲ ਗਏ ਬਾਅਦ ਚੋਂ, ਰਾਈਟ?
ਹਾਂ ਹਾਂ, ਅਸੀਂ ਵੀ ਵੀਡੀਓ ਕੀਤੀ ਆ
ਉਹ ਬੰਨੇ ਹੋ ਗਏ। ਇੱਕ ਉਹਨਾਂ ਨੇ ਇਹ ਤੇ ਹਾਂ
ਹਨਾ, ਉਹ ਫੁੰਸੁਕ ਵਾਂਗੜੂ ਹੈ, ਤਾਂ ਉਹਨਾਂ ਦਾ ਤਾਂ ਇਹ ਵੀ ਨਹੀਂ ਦੱਸਣ ਦੇ ਵੀ ਕਸੂਰ ਕੀ ਸੀ।
ਹਾਂ,
ਉਹ ਵੀ ਆਪਣਾ ਮੁਲਕ ਆ, JNU ਦੇ ਸਟੂਡੈਂਟ ਕਿੰਨੇ ਅੰਦਰ ਆ ਕਦੋਂ ਦੇ, ਉਹਨਾਂ ਦਾ ਤਾਂ ਇਹ ਵੀ ਨਹੀਂ ਦੱਸਣ ਦੇ ਵੀ ਕਸੂਰ ਕੀ ਸੀ। ਇੱਥੇ ਕਮ ਸੇ ਕਮ ਇਹ ਨਾ ਵੀ ਰੂਲ ਆਫ ਲਾਅ ਵਿੱਚ ਪੁਲਿਸ ਖਲੋਤੀ ਆ ਵੀ ਅੱਗੋਂ ਰਿਐਕਟ ਨਾ ਕਰਿਓ, ਹਨਾ।
ਉਹ ਯਾਰ ਭਾਜੀ
ਤੇ ਉਹ ਆਪੇ ਉਹਨਾਂ ਆਪਣਾ ਕਰਕੇ ਭੰਗੜਾ ਗਿੱਧਾ ਤੇ ਆਪਣੇ ਚਲੇ ਗਏ, ਤੇ ਉਹ ਨਗਰ ਕੀਰਤਨ ਅੱਗੇ ਗਿਆ ਵਾ, ਨਗਰ ਕੀਰਤਨ ਉੱਥੋਂ ਬੰਦ ਨਹੀਂ ਹੋ ਗਿਆ ਵੀ ਉੱਥੋਂ ਉਹਨਾਂ ਨੂੰ ਘਰਾਂ ਨੂੰ ਤੋਰਤਾ ਵੀ ਤੁਸੀਂ ਜਾਓ, ਇਹ ਕ੍ਰਿਸਚੀਅਨ ਮੁਲਕ ਆ।
ਇਹ ਤੇ ਚੀਜ਼ ਆ, ਇਹ ਤੇ ਚੀਜ਼ ਆ। ਹਾਂ, ਕਿ ਉੱਥੋਂ ਸਾਰਾ ਕੁਝ ਹੋਇਆ, ਅਗਲਿਆਂ ਨੇ ਆਪਦਾ ਜਿਹੜਾ 15-20 ਮਿੰਟ ਜਿਹੜਾ ਉਹ ਭੰਗੜਾ ਭੁੰਗੜਾ ਪਾਉਣਾ ਜਾਂ ਜੋ ਵੀ ਕਰਨਾ, ਇਹ ਹਾਕਾ ਹੁਕਾ ਕਰਕੇ ਤਾਂ ਅਗਲੇ ਨਿਕਲ ਗਏ।
ਆਹ ਆਹ ਹਾਂ
ਇੱਥੇ ਇਹ ਚੀਜ਼, ਇਹ ਜੇ ਅਸੀਂ ਇਹਨਾਂ ਦੇਸ਼ਾਂ 'ਚ ਜਾਣਾ ਤੇ ਉਹਨਾਂ ਨੂੰ ਵੀ ਪਤਾ ਵਾ ਕਿ ਅਸੀਂ ਇਹਨਾਂ ਨੂੰ ਇਦਾਂ ਨਹੀਂ ਕੋਈ ਕਹਿੰਦੇ, ਠੀਕ ਆ, ਵਰਬਲੀ ਜੋ ਮਰਜ਼ੀ ਗੱਲ ਯਾਰ ਭਾਈ, ਵਰਬਲੀ ਆ, ਰਾਈਟ?
ਹੂੰ ਹਾਂ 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 ਹਾਂ।
ਉੱਥੇ ਹੁਣ ਤੁਸੀਂ ਕਿਤੇ ਰੋਕ ਥੋੜੀ ਨਾ, ਇਹ ਕਿਹੜਾ ਇੰਡੀਆ ਵਾ ਕਿ ਤੂੰ ਮੈਨੂੰ ਗਾਲ ਕੱਢੀ ਹੈ ਤੇ ਸਵੇਰੇ ਤੂੰ ਲੱਭਣਾ ਹੀ ਗਟਰ ਦੇ ਵਿੱਚੋਂ।
ਨਾਲੇ ਰਾਜਾ ਜੀ, ਇਹਨਾਂ ਦਾ ਕਲਚਰ ਇਦਾਂ ਦਾ ਨਾ ਵੀ ਇਹਦੇ ਆਪਣੇ ਰੱਬ ਨੂੰ ਰੋਜ਼ ਗਾਲਾਂ ਹੀ ਕੱਢਦੇ ਆ, ਫਕਿਨ ਫਕਿਨ ਕਰਦੇ ਹੀ ਫਿਰਦੇ ਹੁੰਦੇ ਆ,
ਹਾਂ ਹਾਂ, ਉਹ ਯਾਰ ਭਾਜੀ, ਜਿਨ੍ਹਾਂ ਨੇ ਨੰਨ ਵਰਗੀਆਂ ਫਿਲਮਾਂ ਬਣਾਤੀਆਂ ਵਾ, ਉਹਨਾਂ ਨੂੰ ਹੋਰ ਤੁਸੀਂ ਕੀ ਭਾਲਦੇ ਆ ਇੰਡੀਆ ਦੇ ਵਿੱਚ?
ਵੀ ਇਹਨਾਂ ਦੀ ਰਿਲੀਜਨ ਕੋਈ ਮੈਟਰ ਨਹੀਂ ਕਰਦਾ। ਹਾਂ ਹਾਂ
ਮੈਂ ਇਹ ਕਹਿੰਦਾ ਨਾ ਕਿ ਜਿਹੜੇ ਕ੍ਰਿਸਮਸ ਮਨਾਉਂਦੇ ਆ ਨਾ ਜਾਂ ਕੁਝ ਵੀ ਆ, ਤੁਸੀਂ ਇਹ ਕਿਤੇ ਵਰਲਡ ਵਾਈਡ ਕਿਤੇ ਸਿਨੇਮਾ ਵੇਖ ਲੈਣ ਤੇ ਇਹਨਾਂ ਨੂੰ ਅਕਲ ਆ ਜਾਵੇ ਕਿ ਜਿੰਨਾ ਤੁਸੀਂ ਰੱਬ ਨੂੰ ਮੰਨੀ ਬੈਠੇ, ਜਿਹੜੇ ਤੁਸੀਂ ਕੱਲ ਆਏ ਆ, ਤੇ ਜਿਨ੍ਹਾਂ ਦਾ ਇਹ ਹੈਗਾ ਉਹ ਤਾਂ ਕੱਖ ਸਮਝਦੇ ਹੀ ਨਹੀਂ।
ਹੂੰ ਹੂੰ। ਰਾਜਾ ਜੀ ਚਲੋ ਇਹਦੇ ਨਾ ਹੁਣ ਮੇਰੇ ਦਿਮਾਗ 'ਚ ਜਿੱਦਣ ਦਾ ਵੀ ਮੈਂ ਵੇਖਿਆ ਨਾ, ਮੇਰੇ ਦਿਮਾਗ 'ਚ ਉਹ ਗੱਲ ਬੜੀ ਫਸੀ ਸੀ ਵੀ ਜਿਹੜੀ ਉਹ ਵੇਖੀ ਤੁਸੀਂ ਡਿਬੇਟ ਜਿਹੜੀ ਹੈ ਵੀ ਧਰਮ ਦੀ ਤੇ ਰੱਬ ਹੈ ਜਾਂ ਨਹੀਂ ਹੈ, ਜਿਹੜੀ ਜਵੇਦ ਅਖਤਰ ਦੀ ਹੋਈ ਆ ਉਹ ਮੁਫਤੀ ਕੇ ਨਾ।
ਹੂੰ ਹੂੰ ਹੂੰ। ਹਾਂ ਹਾਂ ਹਾਂ, ਓਕੇ ਓਕੇ, ਮੈਨੂੰ ਉਹਦਾ ਕੰਟੈਕਸਟ ਪਤਾ ਹੈ, ਪਰ ਮੈਨੂੰ ਐਗਜ਼ੈਕਟ ਮੈਂ ਡਿਬੇਟ ਨਹੀਂ ਵੇਖਿਆ, ਮੈਂ ਤੁਹਾਨੂੰ ਕਹਾਂ।
ਮੈਂ ਪੂਰੀ ਵੇਖੀ, ਮੈਂ ਉਹ ਫਸਟ ਡੇ ਹੀ ਵੇਖੀ ਸੀ। ਮੈਂ ਕਹਿੰਦਾ ਵੀ ਉਹ ਬਹੁਤ ਹੀ ਵਧੀਆ ਗੱਲ ਆ।
ਓਕੇ।
ਠੀਕ ਆ, ਚਲੋ ਜਵੇਦ ਅਖਤਰ ਬੁੱਢਾ ਸੀ, ਉਹ ਬੰਦੇ ਦੇ ਜਿਸ ਤਰ੍ਹਾਂ ਕੁਛ ਚੀਜ਼ਾਂ ਉਹਨੇ ਮਿਸਪਲੇਸ ਕਰ ਲਈਆਂ, ਪਰ ਉਹਦਾ ਲੌਜੀਕ ਬਿਲਕੁਲ 100%।
ਹੂੰ ਹੂੰ
ਉਹ ਤੇ ਚਲੋ ਮੈਂ ਕਿਹਾ ਮੇਰਾ ਤਾਂ ਇਹ ਬਾਇਸ ਆ ਵੀ ਮੈਂ ਵੀ ਉਹਦੇ ਨਾਲ ਪਹਿਲਾਂ ਐਗਰੀ ਕਰਦਾ ਹਾਂ, ਤੇ ਮੈਂ ਉਹ ਬੰਦੇ ਨੂੰ ਇਹ ਗੱਲ ਮੰਨਦਾ ਵੀ ਠੀਕ ਹੈ, ਉਹਦੀ ਗੱਲਬਾਤ ਲੌਜੀਕ ਬਿਲਕੁਲ ਸਹੀ ਸੀ ਵੀ ਰੱਬ ਹੈ ਵਾ।
ਹੂੰ ਹੂੰ
ਇਹ ਨਹੀਂ ਵੀ ਮੈਂ ਏਥਿਸਟ ਨਹੀਂ ਆ, ਪਰ ਮੈਂ ਇਹ ਗੱਲ ਮੰਨਦਾ ਵਾਂ ਵੀ ਰੱਬ ਓਨਾ ਕੀ ਆ ਜਿੰਨਾ ਹੀ ਮੰਨਣਾ ਵਾ, ਉਹ ਤੋਂ ਅੱਗੇ ਰੱਬ ਨਹੀਂ ਹੈਗਾ, ਹਨਾ।
ਹੂੰ।
ਵੀ ਜੋ ਇਹ ਧਰਮ ਆ ਅਸੀਂ ਓਨਾ ਮੰਨਦੇ ਆ।
ਬਿਲਕੁਲ ਸਹੀ ਗੱਲ ਉਹਦੀ। ਮੈਂ ਉਹ ਕਹਿੰਦਾ ਕਿ ਲੌਜੀਕਲੀ ਉਹਦੀ ਗੱਲ ਬੜੀ ਸਹੀ ਆ ਕਿ ਕਿਉਂਕਿ ਮੰਨ ਲਓ ਉਹ ਗੁਰਦੁਆਰੇ ਜਾਂਦੇ, ਅਸੀਂ ਸਿੱਧੇ ਸਿੱਧੇ ਹੋ ਗਏ, ਤੇ ਉਹੀ ਗੁਰਦੁਆਰੇ ਦੇ ਵਿੱਚ ਮੁੰਡੇ ਕੁੜੀਆਂ ਛੇੜਦੇ ਫਿਰਦੇ ਆ, ਤੇ ਉਹ ਗੱਲ ਉਹਦੀ ਸਹੀ ਆ ਕਿ ਨਹੀਂ?
ਹਾਂ ਹਾਂ, ਵੀ ਜਿੰਨੇ ਜਿੰਨਾ ਮੰਨਣਾ ਵਾ ਉਹਦੇ ਨਾਲ।
ਕਿ ਉੱਥੇ ਇੱਕ ਬੰਦਾ ਕਹਿੰਦਾ ਕਿ ਰੱਬ ਹੈਗਾ ਤੇ ਇਹ ਕਹਿੰਦਾ ਕੁੜੀਆਂ ਛੇੜਦਾ, ਉਹ ਲਈ ਉਨਾ ਕੀ ਆ ਰੱਬ, ਕਿ ਉਹ ਜੇ ਚਾਰ ਦੀਵਾਰੀ ਤੋਂ ਬਾਹਰ ਆ ਗਿਆ ਤਾਂ ਓਕੇ ਆ।
ਹਾਂ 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 ਹਾਂ।
ਵੀ ਉਹ ਗੱਲ ਸਹੀ ਆ ਉਹਦੀ।
ਵੀ ਤੁਸੀਂ ਕਿੱਦਾਂ ਦਾ ਰਿਐਕਟ ਕਰਦੇ ਜੇ, ਕਿੱਦਾਂ ਦਾ ਤੁਹਾਡਾ ਆਚਾਰ ਵਿਹਾਰ ਆ ਦੁਨੀਆ ਤੇ, ਤੁਸੀਂ ਕਿੱਦਾਂ ਰਹਿੰਦੇ ਆ, ਉਹ ਰੱਬ ਆ ਬਸ, ਉਹਨਾਂ ਰੱਬ ਆ।
ਨਹੀਂ। ਹੂੰ
ਰੱਬ ਜੇ ਤੁਸੀਂ ਉਹਨੂੰ ਉਹ ਤੋਂ ਡਰ ਕੇ ਚੰਗੀ ਜ਼ਿੰਦਗੀ ਜੀਣ ਦੇ ਕਿਸੇ ਲਈ ਮਾੜਾ ਮੋਟਾ ਸੌਖਾ ਕਰਨ ਡਏ ਜੇ, ਤੇ ਉਹ ਤੁਹਾਡੇ ਲਈ ਰੱਬ ਹੈ ਵਾ।
ਹੂੰ
ਜੇ ਤੁਸੀਂ ਦੂਜੇ ਦੀ ਜ਼ਿੰਦਗੀ ਔਖੀ ਕੀਤੀ ਪਈ ਹੈ, ਉਹ ਤੁਹਾਡੇ ਲਈ ਕਾਹਦਾ ਰੱਬ ਤੇ ਕਾਹਦਾ ਨਹੀਂ, ਤੁਹਾਡੇ ਲਈ ਤੇ ਹੋਇਆ ਵੀ ਨਾ ਹੋਇਆ ਵਰਗਾ, ਕੋਈ ਫਰਕ ਨਹੀਂ ਪੈਂਦਾ।
ਇਹ ਤੇ ਚੀਜ਼ਾਂ ਨਾ ਭਾਜੀ, ਇੱਥੋਂ ਤਾਂ ਸਾਡੇ ਬੰਦਿਆਂ ਨੂੰ ਅਕਲ ਨਹੀਂ ਆਉਂਦੀ ਕਿ ਸਿੱਖਣਾ ਕੀ ਆ।
ਹਾਂਜੀ। ਹੂੰ
ਹੁਣ ਜਿਨ੍ਹਾਂ ਨੇ ਉੱਥੇ ਬਾਹਰ ਜੇ ਉਹ ਕਹਿਣ ਲੱਗ ਪਏ ਕਿ ਹੁਣ ਸਾਨੂੰ ਕ੍ਰਿਸਚਨਾਂ ਤੋਂ ਡਰ ਪੈ ਗਿਆ ਜਾਂ ਆਹ ਪੈ ਗਿਆ, ਭਾਜੀ ਵਾਧਾ ਵੀ ਤਾਂ ਤੁਸੀਂ ਦਿੱਤਾ ਨਾ ਉਹਨਾਂ ਨੂੰ।
ਹੂੰ ਹੂੰ
ਜਦੋਂ ਜਦੋਂ ਉਹ ਆ ਸ਼ਕਤੀਆਂ ਮਾਰ ਕੇ ਸੈੱਟ ਕਰਨ ਦੇ ਸੀ, ਉਦੋਂ ਉਹਨਾਂ ਨੂੰ ਨੋਟਿਸ ਕੱਢਦੇ ਕਿ ਵੀਰੇ ਆਓ, ਸਾਨੂੰ ਇਹ ਕਰਕੇ ਦਿਖਾਓ ਐਕਚੁਅਲ ਚ, ਫੇਰ ਤੂੰ ਜੋ ਮਰਜ਼ੀ ਕਰ।
ਹੂੰ ਹੂੰ ਹੂੰ। ਹਾਂ, ਤਾਂ ਨਹੀਂ ਤਾਂ ਤੁਸੀਂ ਇਹ ਉਹ ਵੀ ਝੂਠਾ ਇੱਕ ਇਲੂਜਨ ਨਾ ਪੈਦਾ ਕਰੋ ਦੁਨੀਆ ਦੇ।
ਹਾਂ, ਇਲਿਊਜ਼ਨ ਨਾ ਬਣਾਓ ਤੇ ਇਲਿਊਜ਼ਨ ਨਾ ਬਣਨ ਦਿਓ ਇੱਥੇ।
ਸੇਮ ਅਗੇਨ ਰਾਜਾ ਜੀ, ਅਗੇਨ ਦੂਜੇ ਧਰਮਾਂ 'ਚ ਜਦੋਂ ਤੁਸੀਂ ਸ਼ਕਤੀਆਂ ਦਿਖਾਓਗੇ ਤੇ ਫਿਰ ਤੁਸੀਂ ਉਹਨਾਂ ਦੇ ਕੁਐਸਚਨ ਨਹੀਂ ਕਰ ਸਕਦੇ।
ਹੂੰ ਹੂੰ ਹੂੰ। ਹਾਂ, ਇਹ ਤਾਂ ਚੀਜ਼ ਹੈ ਨਾ, ਮੈਂ ਇਹ ਕਹਿੰਦਾ ਨਾ ਭਾਜੀ ਕਿ ਤੁਸੀਂ ਕੰਡੈਮਟ ਤੁਸੀਂ ਕਰਨਾ, ਤੁਸੀਂ ਜੋ ਵੀ ਉਹਨਾਂ ਨੂੰ ਰੋਕਣਾ ਤੁਸੀਂ ਰੋਕਣਾ।
ਹਾਂ
ਅਗਲਿਆਂ ਨੇ ਅਗਲੇ ਯਾਰ ਜੋ ਮਰਜ਼ੀ ਕਰਨ ਭਾਜੀ, ਰੂਲ ਹੀ ਨਹੀਂ ਕਿ ਜਿੱਥੇ।
ਹਾਂ ਹਾਂ।
ਹੁਣ ਤੁਹਾਨੂੰ ਇੱਕ ਦੱਸਦਾ, ਇਟਲੀ ਦੇ ਵਿੱਚ ਨਾ ਇੱਕ ਚੀਜ਼ ਬਣਦੀ ਸੀ, ਉਹ ਡਰੱਗ ਬੜੀ ਗੰਦੀ ਸੀ, ਉਹ ਪਾਣੀ 'ਚ ਘੁਲ ਜਾਂਦੀ ਆ, ਰਾਈਟ ਭਾਜੀ?
ਹੂੰ ਹੂੰ।
ਉਹ ਪਾਣੀ 'ਚ ਇਦਾਂ ਘੁਲ ਜਾਂਦੀ, ਉਹਨੂੰ ਉਹ ਟਰੀਟ ਨਹੀਂ ਹੁੰਦਾ ਵਾਟਰ ਤੋਂ ਬਾਅਦ। ਤੁਸੀਂ ਮੰਨੋਗੇ ਉਹ ਪਲਾਂਟ ਕਿੱਥੇ ਲੱਗਾ ਹੁਣ?
ਮੈਂ
ਉਹ ਇੰਡੀਆ 'ਚ ਲੱਗਾ, ਰਾਜਸਥਾਨ ਦੇ ਵਿੱਚ।
ਹੂੰ।
ਕਿਉਂਕਿ ਇੰਡੀਆ ਦੇ ਵਿੱਚ ਇਹੋ ਜਿਹਾ ਰੂਲ ਹੀ ਨਹੀਂ ਕਿ ਤੁਸੀਂ ਉਹ ਪਲਾਂਟ ਲਾ ਸਕਦੇ ਆ ਜਾਂ ਨਹੀਂ ਲਾ ਸਕਦੇ। ਮੰਨੋਗੇ ਕਿ ਉਹ ਭਾਜੀ ਮੈਂ ਇਹ ਤੁਹਾਨੂੰ ਕਹਿੰਦਾ,
ਇੰਡੀਆ 'ਚ ਤੇ ਕੁਝ ਵੀ ਹੋ ਸਕਦਾ। ਤੁਸੀਂ ਉਹ ਕਹਿੰਦੇ ਨੇ ਜੇ ਤੁਹਾਡੇ ਕੋਲ ਪੈਸੇ ਹੈਗੇ, ਤੁਸੀਂ ਭਾਵੇਂ ਪਾਰਲੀਮੈਂਟ 'ਚ ਕਮਰਾ ਲੈ ਕੇ ਰਹੀ ਜਾਓ।
ਇਹ ਤੁਹਾਨੂੰ ਕਹਿ ਦੇਣਾ ਭਾਜੀ ਕਿ ਉਹਨਾਂ ਨੇ ਜਿਹੜਾ ਉਹ ਉੱਥੇ ਉਹ ਜਿਹੜੀ ਚੀਜ਼ ਆ, ਮਤਲਬ ਜਿਹੜਾ ਉਹ ਆਪਣਾ ਕੈਮੀਕਲ ਉਹ ਰਲ ਜਾਂਦਾ ਨਾ ਜਦੋਂ ਪਾਣੀ ਨਾਲ, ਤੇ ਭਾਜੀ ਉਹ ਟਰੀਟ ਨਹੀਂ ਹੋ ਸਕਦਾ।
ਹੂੰ। ਹਾਂਜੀ।
ਤੇ ਕਹਿੰਦੇ ਓਨਲੀ ਇਟਲੀ 'ਚ ਰੂਲ ਹੈਗਾ, ਪਰ ਇੰਡੀਆ 'ਚ ਕਹਿੰਦੇ ਇਹੋ ਜਿਹਾ ਰੂਲ ਹੀ ਹੈ ਨਹੀਂ ਕਿ ਤੁਸੀਂ ਲਾ ਸਕਦੇ ਜਾਂ ਨਹੀਂ ਲਾ ਸਕਦੇ, ਸੋ ਓਕੇ, ਇੰਡੀਆ 'ਚ ਲੱਗ ਵੀ ਗਿਆ।
ਹੂੰ। ਹਾਂ।
ਹੁਣ ਇਹ ਚੀਜ਼ ਮੈਂ ਕਹਿੰਦਾ ਕਿ ਤੁਸੀਂ ਕ੍ਰਿਸਚਨਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਜਾਂ ਕਿਸੇ ਵੀ ਧਰਮ ਵਾਲੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਚੈੱਕ ਐਂਡ ਬੈਲੈਂਸ ਕਿੱਥੇ ਆ?
ਹੂੰ ਹੂੰ ਹੂੰ। ਉਹ ਨਹੀਂ ਹੈਗਾ, ਉਹ ਨਾ ਉਹ ਤੁਸੀਂ ਕਰੋ ਨਾ।
ਮੈਂ ਨਹੀਂ ਕਹਿੰਦਾ ਉਹਨਾਂ ਨੂੰ ਤੁਸੀਂ ਕਹਿ ਦੋ ਕਿ ਤੁਸੀਂ ਹੁਣ ਉਹ ਧਰਮ 'ਚ ਜਾਣਾ ਨੀਗਾ, ਧਰਮ 'ਚ ਜਾ ਨਹੀਂ ਸਕਦੇ, ਜਾ ਸਕਦੇ।
ਹੂੰ
ਅਗਲਿਆਂ ਨੂੰ ਕਹੋ ਤੁਸੀਂ ਧਰਮ 'ਚ ਜਾਓ, ਪਰ ਵੇਖ ਕੇ ਜਾਓ।
ਹੂੰ ਹੂੰ।
ਨੌਲੇਜ ਤਾਂ ਦੇਸ਼ ਨੇ ਦੇਣੀ ਹੁੰਦੀ ਨਾ ਭਾਜੀ, ਹੱਦਬੰਦੀਆਂ ਤਾਂ ਤੈਅ ਕਰਨੀਆਂ ਹੁੰਦੀਆਂ ਨਾ ਹਰੇਕ ਦੀਆਂ।
ਮੀਡੀਆ ਨੇ, ਮੀਡੀਆ ਰਾਜਾ ਜੀ, ਮੀਡੀਆ ਜਿੰਨੇ ਜਾਗਰਤੀ ਫੈਲਾਉਣੀ ਹੈ, ਉਹ ਜਾਗਰਤੀ ਤੇ ਕੋਈ ਫੈਲਾ ਹੀ ਨਹੀਂ ਨਾ ਰਿਹਾ।
ਭਾਜੀ ਮੈਂ ਉਹ ਕਹਿੰਦਾ ਨਾ ਕਿ ਜਿੱਦਾਂ ਤੁਸੀਂ ਕਹਿੰਦੇ ਆ ਕਿ ਚੈੱਕ ਐਂਡ ਬੈਲੈਂਸ ਹੋਣਾ ਚਾਹੀਦਾ ਨਾ, ਕਿ ਇੱਕ ਮਤਲਬ ਕੀ ਕਹਿੰਦੇ ਹੁੰਦੇ ਆ ਉਹ, ਮਤਲਬ ਅਲਰਟਨੈਸ ਹੋਣੀ ਚਾਹੀਦੀ ਹੈ ਨਾ, ਅਗਲਿਆਂ ਨੂੰ ਨੌਲੇਜ ਤਾਂ ਹੋਵੇ ਨਾ।
ਹੂੰ। ਪਰ ਰਾਜਾ ਜੀ, ਜਿੱਥੇ ਬੰਦੇ ਦਾ ਮੰਨ ਲਓ ਵੀ ਹੁਣ ਜਦੋਂ ਕਹਿਣ ਤੋਂ ਭਾਵ ਹੈ ਨੀ, ਜਦੋਂ ਐਜੂਕੇਸ਼ਨ ਦੀ ਬਜਾਏ ਪ੍ਰੋਪੋਗੰਡਾ ਹੀ ਪਹੁੰਚਾਉਣਾ ਵਾ, ਤੇ ਉਹ ਪ੍ਰੋਪੋਗੰਡਾ ਦਾ ਇਹ ਹਾਲ ਆ ਵੀ ਜਿੱਦਾਂ ਆਹ ਹੁਣ ਮੂਵੀ ਬਣੀ ਹੈ ਕਰਾਚੀ ਦੇ ਬੇਸਡ ਜਿਹੜੀ ਧੁਰੰਦਰ, ਤੁਸੀਂ ਵੇਖੀ ਹੈ, ਚਲੋ ਤੁਸੀਂ ਦੱਸੋ ਇਹਦਾ ਵੀ ਕੀ ਹਿਸਾਬ ਕਿਤਾਬ ਹੈ ਪਹਿਲਾਂ।
ਹੱਦਬੰਦੀਆਂ ਤਾਂ ਤੈਅ ਕਰੋ ਉਹਨਾਂ ਦੀਆਂ ਕਿ ਤੁਸੀਂ ਇਦੋਂ ਗਾਂਹ ਨਹੀਂ ਜਾ ਸਕਦੇ। ਉਹ ਹਰੇਕ ਧਰਮ ਲਈ, ਉਹ ਹਰੇਕ ਧਰਮ ਲਈ, ਹਿੰਦੂ, ਸਿੱਖ, ਮੁਸਲਮ, ਈਸਾਈ, ਸਭ ਲਈ ਹੋਣੀ ਚਾਹੀਦੀ।
ਹਾਂਜੀ, ਉਹ ਭਾਜੀ ਤੁਸੀਂ ਨਾ ਫਿਲਮ ਦੇਖੋਗੇ ਨਾ, ਇਹਦਾ ਟ੍ਰੇਲਰ ਚੈੱਕ ਕਰਿਓ ਕਿਤੇ ਪਹਿਲਾਂ, ਉਹ 'ਚ ਲਿਖਿਆ ਪਿਆ "Inspired by incredible true events", okay?
ਹੂੰ। ਅੱਛਾ।
ਮਤਲਬ ਉਹ 'ਚ ਕਹਿੰਦੇ, ਹੁਣ ਡਿਸਕਲੇਮਰ ਜਦੋਂ ਉਹਨਾਂ ਸ਼ੁਰੂ 'ਚ ਹੀ ਕਹਿ ਦਿੰਦੇ ਆ ਕਿ ਇਸ ਫਿਲਮ ਤੇ ਜੇ ਕੋਈ ਰਲਦੀ ਮਿਲਦੀ ਹੈਗੀ ਆ ਤੇ ਉਹ ਬਸ ਇੱਕ ਕੋਇਨਸੀਡੈਂਸ ਆ।
ਹਾਂ ਹਾਂ, ਵੀ ਦੋਵੇਂ ਚੀਜ਼ਾਂ ਨੇ।
ਕਿੱਡੀ ਵੇਖ ਲਓ, ਮਤਲਬ ਫਿਲਮ ਪਹਿਲਾਂ ਹੀ ਬੰਨੇ ਹੋ ਜੋ, ਪਹਿਲਾਂ ਹੀ ਹੱਥ ਖੜੇ ਕਰ ਦੋ ਕਿ ਅਸੀਂ ਨਹੀਂ, ਮਤਲਬ ਅਸੀਂ ਪਾ ਵੀ ਸਾਰਾ ਕੁਝ ਦਿੱਤਾ ਆ,
ਹਾਂ, ਮੀਡੀਆ ਜਾਂ ਦੂਜਾ ਵਾ। ਵੀ ਤੁਹਾਨੂੰ ਸੱਦਿਆ ਟਰੂ ਇਵੈਂਟਸ ਕਹਿ ਕੇ ਆ, ਅੱਗੋਂ ਕਹਿ ਤਾ ਵੀ ਇਹ ਕਾਲਪਨਿਕ ਆ।
ਅਸੀਂ ਪਾ ਸਾਰਾ ਕੁਝ ਦਿੱਤਾ। ਹਾਂ, ਕਾਲਪਨਿਕ ਆ ਕਿ ਜੇ ਰਲਦਾ ਮਿਲਦਾ ਵੀ ਆ ਤੇ ਉਹ ਸਿਰਫ ਇੱਕ ਕੋਇਨਸੀਡੈਂਸ ਆ ਬਸ।
ਹਾਂ,
ਕਿ ਇਹਦਾ ਮਤਲਬ ਕੀ ਆ ਕਿ ਮਤਲਬ ਤੁਸੀਂ ਆਪਦੇ ਹੱਥ ਖੜੇ ਕਰਤੇ।
ਵੀ ਮਗਰੋਂ ਇਹ ਵੀ ਪਰਚਾ ਨਾ ਹੋਵੇ। ਹਾਂ।
ਹਾਂ, ਹੁਣ ਉਹਦੇ ਚ ਭਾਜੀ ਆਇਰਨੀ ਵੇਖੋ, ਆਇਰਨੀ ਪਤਾ ਕੀ ਆ?
ਹੂੰ।
ਉਹ ਚ ਨਾ ਕੰਧਾਰ ਚ ਜਿਹੜਾ I-84 ਵਾਲਾ, I-184 ਵਾਲਾ ਜਿਹੜਾ ਜਹਾਜ਼ ਸੀਗਾ ਇਹਨਾਂ ਦਾ, IC 184, ਹਾਂ, IC 184 ਵਾਲਾ ਜਹਾਜ਼ ਸੀ ਜਿਹੜਾ ਉਹ ਹੋ ਗਿਆ।
ਹਾਂ। ਹਾਂਜੀ। ਹਾਂਜੀ, ਹਾਂ, ਕੰਧਾਰ ਹਾਈਜੈਕ, ਹਾਂਜੀ।
ਉਹ ਕਿਹਦੀ ਸਰਕਾਰ ਚ ਹੋਇਆ? ਉਹ ਕਿਹਦੀ ਸਰਕਾਰ ਚ ਹੋਇਆ ਭਲਾ ਭਾਜੀ?
ਵਾਜਪਾਈ ਦੀ।
ਵਾਜਪਾਈ ਦੀ, ਬੀਜੇਪੀ ਦੀ ਸਰਕਾਰ।
ਹੂੰ ਹੂੰ।
ਤੇ ਉਹ ਚ ਦਿਖਾਉਂਦੇ ਆ ਉਹ ਜਾ ਕੇ ਕਿ ਆਖੇ ਜੀ ਉਹਨਾਂ ਨੇ ਮੰਗ ਲਿਆ। ਉਹ ਚ ਅਜੀਤ ਡੋਵਾਲ ਦਾ ਜਿਹੜਾ ਪਤਾ ਨਹੀਂ ਸਾਨੇਵਾਲ ਬਣਾਇਆ ਜਿਹੜਾ, ਹਾਂ, ਉਹਦਾ ਸਾਨੇਵਾਲ ਨਾਂ ਦਾ ਕਰੈਕਟਰ ਆ, ਉਹ ਜਾਂਦਾ, ਉਹ ਜਾ ਕੇ ਕਹਿੰਦਾ, ਅੱਛਾ ਇਦਾਂ ਹੋ ਗਿਆ ਦੇਸ਼ 'ਚ।
ਹਾਂ, ਅਜੀਤ ਡੋਵਾਲ। ਹੂੰ ਹੂੰ।